ਦਿਲ ਤੋਂ ਸ਼ੁਕਰਾਨਾ ਕਰਦੇ ਆਂ ਉਸ ਰੱਬ ਦਾ, ਆਮ ਜਿਹਾ ਬੰਦਾ ਇਹਨੂੰ ਯੱਬ ਹੀ ਐ ਦੱਸਦਾ। ਇਹਨਾਂ 'ਚ ਨਹੀਂਓ ਵੜ ਸਕਦੇ ਜਿਹੜੇ ਟਾਈਆਂ ਲਾ ਕੇ ਰਹਿੰਦੇ ਆ। ਓਏ ਸੁਣ ਲਓ ਕੰਨ ਲਾ ਕੇ, ਉਹ ਸਾਨੂੰ ਘੋੜਿਆਂ ਵਾਲੇ ਕਹਿੰਦੇ ਆ। ਸੁਣ ਲੈ ਕੰਨ ਲਾ ਕੇ, ਉਹ ਸਾਨੂੰ ਘੋੜਿਆਂ ਵਾਲੇ ਕਹਿੰਦੇ ਆ। ਉਹ ਕਿੱਥੇ ਸੁੱਟੂ ਲਿੱਦ ਓਏ ਜਿਹੜੀ ਉੱਚੀ ਅੱਡੀ ਪਾਉਂਦੀ ਆ, ਇਹਨਾਂ ਦੀ ਸਮੈਲ ਤਾਂ ਸਾਨੂੰ ਸਰੂਰ ਜਿਹਾ ਚੜ੍ਹਾਉਂਦੀ ਆ। ਦਾਣਾ ਪਾ ਕੇ ਸ਼ੁਕਰ ਆ ਤੇਰਾ ਦਾਤਿਆ ਹੀ ਕਹਿੰਦੇ ਆ। ਸੁਣ ਲੈ ਕੰਨ ਲਾ ਕੇ, ਉਹ ਸਾਨੂੰ ਘੋੜਿਆਂ ਵਾਲੇ ਕਹਿੰਦੇ ਆ। ਓ ਯਾਰੋ, ਐਵੇਂ ਨਹੀਂ ਤੂਤੀ ਬੋਲੀ, ਬਹੁਤ ਸੁਣੀਆਂ ਸੁਣਾਈਆਂ ਨੇ। ਮਾੜਾ ਟਾਈਮ ਤੇ ਰਾਤਾਂ ਪੋਹ ਮਾਘ ਦੀਆਂ ਪਿੰਡੇ ਤੇ ਟਪਾਈਆਂ ਨੇ। ਜਿਹੜੇ ਕਰਦੇ ਸੀ ਮਾੜਾ, ਓਏ ਅੱਜ ਬਾਈ ਬਾਈ ਵੀਰੇ ਵੀਰੇ ਕਹਿੰਦੇ ਆ। ਸੁਣ ਲੈ ਕੰਨ ਲਾ ਕੇ, ਉਹ ਸਾਨੂੰ ਘੋੜਿਆਂ ਵਾਲੇ ਕਹਿੰਦੇ ਆ। ਸੁਣ ਲੈ ਕੰਨ ਲਾ ਕੇ ਵੀਰੇ, ਸਾਨੂੰ ਘੋੜਿਆਂ ਵਾਲੇ ਕਹਿੰਦੇ ਆ। ਅੱਜ ਤੁਹਾਨੂੰ ਸੱਜਣੋ ਲੈ ਕੇ ਆਏ ਆ ਬਹੁਤ ਹੀ ਪਿਆਰੇ ਮਿੱਤਰ ਦੇ ਘਰ, ਪਿੰਡ ਹੈ ਮਾਨਾ, ਜ਼ਿਲ੍ਹਾ ਸੰਗਰੂਰ, ਤੇ ਵੀਰ ਅਮਰਿੰਦਰ ਸਿੰਘ ਮਾਨ ਬਹੁਤ ਹੀ ਪਿਆਰਾ ਸੱਜਣ ਹੈ। ਤੇ ਵੀਰ ਦੇ ਕੋਲ ਆ ਵੇਖੋ ਵਛੇਰੀਆਂ, ਵਛੇਰੇ, ਘੋੜੇ, ਘੋੜੀਆਂ ਬਹੁਤ ਹੀ ਟੌਪ ਦੇ ਖੜ੍ਹੇ ਆ ਸੱਜਣੋ। Punjab stud farm ਬਾਈ ਦੇ ਫਾਰਮ ਦਾ ਨਾਂ ਹੈ ਸੱਜਣੋ। ਤੇ ਵੀਡੀਓ ਜੇ ਦਿਲੋਂ, ਮੈਂ ਕਹਿੰਦਾ ਇਹ ਗੱਲ ਵੀ ਜੇ ਦਿਲੋਂ ਤੁਹਾਨੂੰ ਸਵਾਦ ਆਵੇ ਵੀਡੀਓ ਦੇਖ ਕੇ, ਤੇ ਭਾਈ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ। ਤੇ ਬਾਈ ਦੀ ਪ੍ਰੋਫੈਸ਼ਨਲ ਪਹਿਲੀ ਵੀਡੀਓ ਹੈ, ਬਾਈ ਨੂੰ ਬਹੁਤ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ ਮਿਹਨਤ ਕਰਦਿਆਂ ਨੂੰ, ਸ਼ੌਂਕ ਨਾਲ ਜੁੜਿਆ ਹੋਇਆਂ ਨੂੰ। ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਜੇ ਬਾਈ ਦੇ ਨਗੀਨੇ ਚੰਗੇ ਲੱਗਣ। ਤੇ ਇੱਕ ਦੋ ਘੋੜੀਆਂ ਵਛੇਰੀਆਂ ਵਿਕਾਊ ਵੀ ਨੇ, ਉਹਨਾਂ ਬਾਰੇ ਵੀ ਆਪਾਂ ਨੌਲੇਜ ਦਵਾਂਗੇ। ਆ ਆ ਗਿਆ ਜੀ ਇਹਨਾਂ ਦਾ ਪਹਿਲਾ ਚੈਂਪੀਅਨ ਘੋੜਾ ਇੰਦਰ। ਇੰਦਰ ਦੇ ਜੇ ਬਾਪ ਦੀ ਗੱਲ ਕਰਾਂ ਤੇ ਬਾਪ ਹੈਗਾ ਹੈ ਲਾ ਰਤਨ ਤੇ ਦਾਦਾ ਹੈਗਾ ਲੈਜੈਂਡ ਦਿਲਬਾਗ ਰਣੀਆਂ। ਤੇ ਆ ਭਾਈ ਸ਼ੋਆਂ ਸ਼ਾਂ ਦੇ ਵਿੱਚ ਵੀ ਐਂਟਰੀਆਂ ਮਾਰੀਆਂ ਹੋਈਆਂ ਐ ਚੋਬਰ ਨੇ, ਤੇ ਜਿੱਥੇ ਵੀ ਗਿਆ ਹੈ ਰੀਬਨ ਗਲੇ 'ਚ ਬਣਾ ਕੇ ਆਇਆ ਹੈ ਤੇ ਨਾਮ ਕੱਢ ਕੇ ਲਿਆਇਆ ਹੈ ਸੱਜਣੋ। ਬਾਕੀ ਕਿੱਥੋਂ ਕਿੱਥੋਂ ਐਗਜ਼ੈਕਟ ਜਿੱਤਿਆ ਹੈ, ਉਹ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਇਹ ਘੋੜੇ ਦੀ ਮਾਂ ਹੈਗੀ ਹੈ ਸੱਜਣੋ ਦਾਨੇ ਘੋੜੇ ਦੀ, 62 ਇੰਚ ਦੀ ਘੋੜੀ ਦਾ ਬੱਚਾ ਹੈ। ਤੇ ਇਹਦੀ ਮਾਂ ਦੀ ਮਾਂ ਬਹੁਤ ਹੀ ਫੇਮਸ ਘੋੜਾ ਹੋਇਆ ਜੀ ਮੋਤੀ, ਉਹ ਘੋੜੇ ਦੀ ਧੀ ਸੀ ਸੱਜਣੋ। ਬਾਕੀ ਬਹੁਤ ਸਟਰੋਂਗ ਖਾਨਦਾਨ ਹੈ ਦੋਵੇਂ ਪਾਸਿਓਂ ਹੀ, ਬਾਪ ਲਾ ਰਤਨ ਆ ਗਿਆ, ਦਾਦਾ ਦਿਲਬਾਗ ਤੁਹਾਨੂੰ ਮੈਂ ਦੱਸਤਾ ਰਣੀਏ ਵਾਲਾ। ਬਾਕੀ ਘੋੜੇ ਦੇ ਵਿੱਚ ਬਰੀਕੀਆਂ ਬਹੁਤ ਹੈ, ਕੱਟ ਪੁਆਇੰਟ ਬਹੁਤ ਹੈ ਤੇ ਫੀਸ ਬਹੁਤ ਹੀ ਜ਼ਿਆਦੀ ਬਾਈ ਨੇ ਲਿਮਟ 'ਚ ਰੱਖੀ ਹੋਈ ਹੈ। ਬਾਕੀ ਆਹ ਵੇਖੋ ਸਿਆਣਪ ਕਿੰਨੀ ਹੈ ਘੋੜੇ ਦੇ ਵਿੱਚ, ਮਾੜਾ ਜਿਹਾ ਬਾਈ ਗੋਲ ਘੁਮਾ ਕੇ ਰੋਕਦਾ ਸੀ ਤੇ ਉੱਥੇ ਹੀ ਹੈਂਡ ਬ੍ਰੇਕਾਂ ਗੱਡ ਕੇ ਘੋੜਾ ਖੜ੍ਹ ਜਾਂਦਾ ਹੈ। ਇਹ ਬਹੁਤ ਘੱਟ ਘੋੜਿਆਂ ਦੇ ਵਿੱਚ ਹੁੰਦਾ ਹੈ ਸੱਜਣੋ। ਬਾਕੀ ਸਾਰੀ ਡਿਟੇਲ A to Z video ਦੇ ਵਿੱਚ ਆਪਾਂ ਕਰਾਂਗੇ, ਸਾਰੇ ਨਗੀਨੇ ਬਾਈ ਦੇ ਦਿਖਾਵਾਂਗੇ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੀ ਚੱਲਿਓ, ਬਾਈ ਨੂੰ ਫੋਨ ਕਰਕੇ ਵਧਾਈ ਵੀ ਦੇ ਦਿਓ। ਬਾਕੀ ਦੋ ਦੰਦ ਨਵੀਂ ਉਮਰ ਦਾ ਵਛੇਰਾ ਹੈ ਸੱਜਣੋ। ਇਹ ਬਾਈ ਦਾ ਤੁਸੀਂ ਫਾਰਮ ਵੇਖੋ। ਤੇ ਮੈਂ ਜਿਨ੍ਹਾਂ ਨੇ ਪੁਰਾਣੀ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕੀਤੇ ਐ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਦੇ ਤੁਹਾਨੂੰ ਨਾਂ ਦੱਸਦਾ ਜੀ। ਰਵਿੰਦਰ ਢੀਂਡਸਾ, ਜਵਰਾਜ ਬੋਟ, ਚੰਨ ਸੰਧੂ, ਕਾਕੂ ਬਰਾੜ, ਬਲਹਾਰ ਸਿੰਘ ਸੰਧੂ, ਸਾਹਿਬ ਵੜੈਚ, ਰਾਜੂ ਡੋਡ, ਅਮਨਦੀਪ ਸਰਾਂ, ਵਰਿੰਦਰ ਵਿੰਟਾ, ਕੁਲਵੰਤ ਸਿੰਘ ਬਰਨਾਲਾ, ਬਿਕਰਮ ਕਾਹਲੋਂ, ਜੱਸੀ ਸੰਧੂ, ਨਰਿੰਦਰ ਸਿੰਘ ਸੰਧੂ। ਆਜੋ ਕਰਦੇ ਆ ਗੱਲਬਾਤ, ਦਿਖਾਉਨੇ ਆ ਭਰਾ ਦੇ ਦਿਲਕਸ਼ ਨਗੀਨੇ, ਜਿਹਨੂੰ ਵੇਖ ਕੇ ਤੁਹਾਡਾ ਮਨ ਬਾਗੋ ਬਾਗ ਹੋ ਜਾਊਗਾ। ਕਰਦੇ ਆ ਗੱਲਬਾਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਤੇ ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੇਂ ਸਿਰੇ ਤੋਂ ਨਵੇਂ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਤੇ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਜਿਹੜੇ ਤੁਹਾਨੂੰ ਘੋੜੇ ਵਿਖਾ ਕੇ ਹਟੇ ਆ ਨਾ, ਭਰਾ ਦੀ ਪ੍ਰੋਫੈਸ਼ਨਲ ਜਿਹੜੀ ਵੀਡੀਓ ਹੈ, ਪਹਿਲੀ ਹੈ ਜਿਹੜੀ ਇੰਨੀ ਜੱਚ ਕੇ ਹੋਈ ਹੈ ਤੇ ਜੱਚਣ ਵਾਲੇ ਹੀ ਘੋੜੇ ਹੈ। ਤੁਹਾਨੂੰ ਨਾ ਪਿੱਛੇ ਮੇਰੇ ਮੂੰਹ ਚੋਂ ਇੱਕ ਵਾਰ ਨਿਕਲ ਗਿਆ ਸੀ ਵੀ ਐਤਕੀ ਜਮਾਂ ਉਹ ਘੋੜੇ ਘੋੜੀਆਂ ਕੱਢ ਕੱਢ ਲਿਆਉਣੇ ਆ ਜਿਨ੍ਹਾਂ ਨੂੰ ਅਸਲ ਬਰੀਡਰ ਘੋੜੇ ਘੋੜੀਆਂ ਗਿਣਦੇ ਆ, ਜਿਨ੍ਹਾਂ ਨੂੰ ਆਪਾਂ ਮਾਰਵਾੜੀ ਕਰੈਕਟਰ ਦੇ ਕਹਿ ਸਕਦੇ ਆ, ਜਿਨ੍ਹਾਂ ਨੂੰ ਆਪਾਂ ਬਰੀਕੀਆਂ ਦੇ ਕਹਿ ਸਕਦੇ ਆ, ਜਿਨ੍ਹਾਂ ਨੂੰ ਆਪਾਂ ਪ੍ਰੋਪਰ ਧਾਕੜ ਪੰਜਾਬੀ 'ਚ ਕਹੀਏ ਨਾ ਕਿ ਪੂਰਾ ਖੁੱਲੇ ਘੋੜੇ ਘੋੜੀਆਂ ਕਹਿ ਸਕਦੇ ਆ। ਬਹੁਤ ਹੀ ਸ਼ਾਨਦਾਰ ਬਾਈ ਦਾ ਸਟੱਡ ਫਾਰਮ ਹੈ, ਪੰਜਾਬ ਸਟੱਡ ਫਾਰਮ। ਬਾਈ ਸਰਦਾਰ ਅਮਰਿੰਦਰ ਸਿੰਘ ਜੀ ਮਾਨ ਆਪਣੇ ਨਾਲ ਮੌਜੂਦ ਨੇ। ਉਹਨਾਂ ਦਾ ਫਾਰਮ ਹੈ ਤੇ ਉਹਨਾਂ ਦੇ ਫਾਰਮ ਦੇ ਸੋਹਣੇ ਸੋਹਣੇ ਨਗੀਨੇ ਤੁਹਾਨੂੰ ਵਿਖਾਉਣੇ ਆ। ਵਿੱਚੋਂ ਕੁਝ ਫੋਰ ਸੇਲ ਵੀ ਹੈ ਜਾਂ ਕੀ ਉਹਨਾਂ ਦਾ ਕਰਨਾ ਹੈ, ਕਿੱਦਾਂ ਦੀ ਬਰੀਡਿੰਗ ਕਰਨੀ ਹੈ, ਕੀ ਸੋਚ ਕੇ ਆਏ ਆ ਤੇ ਕਿੰਨੇ ਲੰਮੇ ਸਮੇਂ ਤੋਂ ਘੋੜਿਆਂ ਦੇ ਵਿੱਚ ਵਿਚਰ ਰਹੇ ਆ। ਸਾਰੀਆਂ ਕੁੰਡੀਆਂ ਨਾ ਆਪਾਂ ਵਾਰੀ-ਵਾਰੀ ਕੱਲੀ-ਕੱਲੀ ਡਿਟੇਲ ਫਰੋਲਣੀ ਹੈ। ਪਿੰਡ ਹੈ ਜੀ ਮਾਨਾ ਤੇ ਜ਼ਿਲ੍ਹਾ ਹੈ ਸੰਗਰੂਰ ਤੇ ਬਾਈ ਸਰਦਾਰ ਅਮਰਿੰਦਰ ਸਿੰਘ ਮਾਨ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਛੇੜਦੇ ਹਾਂ ਗੱਲਬਾਤ। ਘੋੜਾ ਤੁਹਾਨੂੰ ਸਟਾਲੀਅਨ ਇੰਦਰ ਵਿਖਾਉਣ ਲੱਗਿਆ, ਬਾਹਲੀ ਜ਼ਬਰਦਸਤ ਚੀਜ਼ ਹੈ। ਬਾਈ ਜੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੋ?
ਹਾਂਜੀ, ਚੜ੍ਹਦੀ ਕਲਾ ਵੀਰੇ ਜੀ।
ਬਾਈ
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲੇ ਪਹੁੰਚੇ।
ਧੰਨਵਾਦ ਮਾਨ ਸਾਹਿਬ, ਧੰਨਵਾਦ। ਤੇ ਹੋਰ ਸੁਣਾਓ, ਘਰ ਪਰਿਵਾਰ ਠੀਕ ਹੈ ਜੀ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ, ਜਮਾਂ ਚੜ੍ਹਦੀ ਕਲਾ ਚ।
ਬਾਈ ਇੰਨੀ ਸੋਹਣੀ ਕਲੈਕਸ਼ਨ, ਇੰਨੇ ਜੱਚਣ ਵਾਲੇ ਘੋੜੇ ਨੂੰ ਜਿੱਥੇ ਤੁਸੀਂ ਆਨੇ ਹੋ ਵੀ ਖੜ ਜਾ, ਘੋੜਾ ਜੱਚ ਕੇ ਖੜ ਜਾਂਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਘੋੜਾ ਸ਼ੋਆਂ ਦੇ ਵਿੱਚ ਵੀ ਮੈਂ ਸੁਣਿਆ ਵੀ ਗਿਆ ਤੇ ਉੱਥੋਂ ਵਿਨਰ ਵੀ ਹੋਇਆ।
ਹਾਂਜੀ ਹਾਂਜੀ।
ਕਿੰਨਾ ਕੁ ਲੰਮਾ ਸਮਾਂ ਲੱਗ ਗਿਆ ਇੱਥੋਂ ਤੱਕ ਪੈੜ ਪੱਟਦੇ ਪੱਟਦੇ? ਅੱਜ ਕਿੰਨੇ ਸਾਲ ਹੋ ਗਏ ਘੋੜਿਆਂ 'ਚ ਆਏ?
ਆਪਾਂ ਵੀਰੇ ਜੀ ਸ਼ੁਰੂ 'ਚ ਕੰਮ ਕਰਿਆ ਸੀਗਾ 2011 'ਚ ਮੈਂ ਪਹਿਲੀ ਘੋੜੀ ਲਈ ਸੀ।
ਜੀ।
ਤੇ ਉਹ ਤੋਂ ਬਾਅਦ ਥੋੜਾ ਜਿਹਾ ਜਾਣੀ ਦੀ ਲਾ ਲਓ ਵੀ ਚੱਲਿਆ ਕੰਮ, ਅੱਗੇ ਵਧਿਆ ਹੌਲੀ ਹੌਲੀ। ਤੇ ਫਿਰ 2013 'ਚ ਮੈਂ ਇੱਕ ਘੋੜਾ ਲਿਆ ਸੀਗਾ। ਉਹ ਚਲੋ ਮੈਂ ਤਾਂ ਕੀ ਕਹਿ ਸਕਦਾ, ਪਰਮਾਤਮਾ ਨੇ ਦਿੱਤਾ।
ਬਿਲਕੁਲ।
ਤੇ ਉਹ ਘੋੜੇ ਨੇ ਮੈਨੂੰ ਬਹੁਤ ਕੁਝ ਸਿਖਾਇਆ।
ਜੀ।
ਉਦੋਂ ਜਿਹੜੇ ਆਪਣੇ ਸਰਕਾਰੀ ਸ਼ੋਅ ਚੱਲਦੇ ਹੁੰਦੇ ਸੀਗੇ ਤੇ ਉਹ ਸ਼ੋਆਂ 'ਚ ਮੈਂ ਉਹਨੂੰ ਲੈ ਕੇ ਜਾਂਦਾ ਸੀ ਤੇ ਉਹ ਕਿਸੇ ਵੀ ਸ਼ੋਅ 'ਚੋਂ ਬਿਨਾਂ ਨੰਬਰ ਤੋਂ ਨਹੀਂ ਸੀ ਮੁੜਿਆ।
ਉਹ ਜਿਹੜੀ ਬਾਹਰ ਬੋਰਡ ਲੱਗਾ ਨੀਲੇ ਘੋੜੇ ਦਾ ਕਿ ਕਾਲਾ ਸੀਗਾ?
ਕਾਲਾ ਜੀ, ਕਾਲਾ ਸ਼ਹਿਜ਼ਾਦ ਸੀਗਾ ਜੀ ਉਹਦਾ ਨਾਮ, ਮੱਝੂ ਕੇ ਲਾਈਨ ਦਾ ਘੋੜਾ ਸੀਗਾ ਜੀ।
ਕਾਲਾ ਘੋੜਾ ਜੀ ਜੀ ਜੀ, ਸ਼ਹਿਜ਼ਾਦ ਜੀ, ਲੰਮਾ ਬਹੁਤ ਸੀ ਉਹ ਵੀ।
ਹਾਂਜੀ, ਐਡਮ ਦਾ ਪੋਤਾ ਸੀਗਾ ਉਹ।
ਹਾਂ ਜੀ।
ਤੇ ਬਹੁਤ ਸੋਹਣਾ ਘੋੜਾ ਸੀ।
ਹਾਂ।
ਤੇ ਬਸ ਉਸ ਤੋਂ ਬਾਅਦ ਜੀ ਫਿਰ ਹੌਲੀ ਹੌਲੀ ਚੱਲਦੇ ਗਏ ਜੀ, ਅੱਗੇ ਵਪਾਰ ਦਾ ਵੀ ਚੱਲੀ ਗਿਆ ਕੰਮ।
ਜੀ।
ਤੇ ਫਿਰ ਤਕਰੀਬਨ 2017 ਚ ਮੇਰੀ ਜਾਣੀ ਦੀ ਕਹਿ ਲਓ ਮੁਲਾਕਾਤ ਹੋਈ ਬਾਬਾ ਭੋਲੂ ਜੀ ਨਾਲ ਤੇ ਵੀਰਾ ਜੀਵਨ ਆ ਉਹਨਾਂ ਨਾਲ ਹੋਈ।
ਜੀ।
ਤੇ ਉਹਨਾਂ ਤੋਂ ਫਿਰ ਅੱਗੇ ਬਰੀਡਿੰਗ ਦਾ ਚੱਲ ਪਿਆ ਜੀ ਕੰਮ। ਤੇ ਫਿਰ ਬਰੀਡਿੰਗ ਵੀ ਜਾਣੀ ਦੀ ਬਹੁਤ ਚੰਗੀ ਚੰਗੀ ਤੇ ਚੰਗੀਆਂ ਘੋੜੀਆਂ ਦੀ ਤੇ ਚੰਗੇ ਘੋੜਿਆਂ ਨਾਲ ਕਰਵਾਈ। ਤੇ ਹੌਲੀ ਹੌਲੀ ਬਸ ਫਿਰ ਪਰਮਾਤਮਾ ਨੇ ਬਾਂਹ ਫੜੀ ਰੱਖੀ ਹੈ ਜੀ ਤੇ ਅੱਜ ਤੁਹਾਡੇ ਸਾਹਮਣੇ ਹੀ ਹੈ ਜੀ ਜਾਨਵਰ।
ਜੀ। ਚੜ੍ਹਦੀ ਕਲਾ। ਹਾਂ, ਇਹ inder ਦੀ ਗੱਲ ਕਰੀਏ ਤੇ ਮਾਨ ਸਾਹਿਬ ਕਿੰਨਵਾਂ ਘੋੜਾ ਹੈ, ਕਿੰਨਵਾਂ ਸਾਹਨ ਘੋੜਾ ਆਪਣੇ ਵਿਹੜੇ 'ਚ ਪੈਰ ਪਾਇਆ ਜਿਹਨੇ?
ਹਾਂਜੀ। ਸਾਨ ਘੋੜਾ ਇਹ ਤੁਸੀਂ ਇਹ ਲਾ ਲਓ ਜੀ ਪੰਜਵਾਂ ਹੋਣਾ ਜੀ।
ਪੰਜਵਾਂ।
ਹਾਂਜੀ।
ਬਾਕੀ ਸੇਲ ਕਾ ਹੋ ਗਏ ਜੀ ਸਾਰੇ?
ਬਾਕੀ ਸੇਲ ਹੋਈ ਗਏ ਜੀ।
ਜੀ।
ਤੇ ਇਹ ਵੀ ਬੱਚਾ ਸੀਗਾ ਜਦੋਂ ਤਕਰੀਬਨ 6 ਮਹੀਨੇ ਦਾ, ਉਦੋਂ ਮੈਂ ਦੇਖ ਕੇ ਆਇਆ ਸੀ ਇਹਨੂੰ ਤੇ ਮੈਨੂੰ ਬੜਾ ਸੋਹਣਾ ਲੱਗਿਆ।
ਹੂੰ। ਜੀ।
ਤੇ ਮੇਰੇ ਦੋਸਤ ਹੀ ਨੇ ਇੱਥੇ ਚੌਂਦਾ ਪਿੰਡ ਆ, ਉਹਨਾਂ ਨੂੰ ਮੈਂ ਰੈਕਮੈਂਡ ਕਰਿਆ ਸੀ, ਮੈਂ ਕਿਹਾ ਤੁਸੀਂ ਆਹ ਬੱਚਾ ਲੈ ਲਓ।
ਹੂੰ।
ਤੇ ਉਦੋਂ ਚਲੋ ਕੋਈ ਉਹਨਾਂ ਦੀ ਸੀਗੀ ਪ੍ਰੋਬਲਮ, ਉਹਨਾਂ ਨੇ ਲਿਆ ਨਹੀਂ।
ਜੀ।
ਤੇ ਮੁੜ ਕੇ ਮੈਂ ਵੀ ਨਹੀਂ ਉਹਨਾਂ ਦੇ ਘਰ ਦੁਬਾਰਾ ਗਿਆ ਜਿੱਥੋਂ ਆਪਾਂ ਲਿਆ ਇਹ।
ਜੀ।
ਤੇ ਤਕਰੀਬਨ ਜਦੋਂ 20 ਕੁ ਮਹੀਨੇ ਦਾ ਹੋਇਆ ਜੀ, ਉਦੋਂ ਮੇਰਾ ਉਹਨਾਂ ਦੇ ਘਰ ਦੁਬਾਰਾ ਗੇੜਾ ਲੱਗਿਆ। ਉਹ ਵੀ ਮੈਂ ਉਦੋਂ ਵੀ ਕਿਸੇ ਨੂੰ ਦਿਖਾਉਣ ਹੀ ਗਿਆ ਸੀ ਜਾਨਵਰ ਉਹਨਾਂ ਦੇ।
ਅੱਛਾ ਜੀ।
ਤੇ ਉਦੋਂ ਵੀ ਮੈਂ ਉਹ ਜਿਹੜੇ ਮੇਰੇ ਨਾਲ ਸੀਗੇ ਉਹਨਾਂ ਨੂੰ ਮੈਂ ਰੈਕਮੈਂਡ ਕਰਿਆ, ਮੈਂ ਕਿਹਾ ਯਾਰ ਤੁਸੀਂ ਆਹ ਬੱਚਾ ਲੈ ਲਓ ਵੀ ਬਹੁਤ ਜ਼ਿਆਦਾ ਸੋਹਣਾ।
ਹੂੰ।
ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਚੜ੍ਹਨ ਵਾਲਾ ਘੋੜਾ ਲੈਣਾ, ਵੀ ਅਸੀਂ ਸਵਾਰੀ ਵਾਲਾ ਲੈਣਾ।
ਜੀ। ਜੀ।
ਤੇ ਮੈਂ ਫਿਰ ਉੱਥੋਂ ਉਹਨਾਂ ਨੂੰ ਆਪਣੇ ਮਨੂ ਸ਼ਰਮਾ ਜੀ ਦੇ ਫਾਰਮ ਤੇ ਉੱਥੇ ਲੈ ਗਿਆ, ਉਹ ਸਵਾਰੀ ਵਾਲੇ ਘੋੜੇ ਰੱਖਦੇ ਆ।
ਹੂੰ।
ਤੇ ਜਦੋਂ ਮੈਂ ਮਨੂ ਉਹ ਉੱਥੋਂ ਵਾਪਸ ਚਲੇ ਗਏ, ਤੇ ਜਦੋਂ ਮੈਂ ਉੱਥੋਂ ਵਾਪਸ ਹੋਇਆ ਤਾਂ ਮੇਰਾ ਦੋਸਤ ਕਹਿ ਲਓ, ਭਰਾ ਹੀ ਕਹਿ ਲਓ, ਸੁਖਵਿੰਦਰ ਸਿੰਘ ਹੈ ਜੀ, ਗੁਪਤਾ ਮੁੰਡਾ, ਅਸੀਂ ਉਹਨੂੰ ਗੁਪਤਾ ਹੀ ਕਹਿੰਦੇ ਆ, ਮੈਸਮਪੁਰ ਪਿੰਡ ਤੋਂ।
ਜੀ। ਜੀ। ਹੂੰ।
ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਵੀ ਉਹ ਘੋੜਾ ਲੈਣਾ ਆਪਾਂ ਨੇ, ਵੀ ਤੂੰ ਡੀਲ ਕਰ ਦੇ ਡਨ, ਬਸ ਜਿੱਦਾਂ ਵੀ ਹੁੰਦੀ ਆ।
ਅੱਛਾ
ਉਹਦਾ ਦੋਸਤ ਸੀਗਾ ਜੀ ਉਹ ਬਹੁਤ ਕਰੀਬੀ, inder ਦੀ ਜੀ।
ਜੀ, ਇਹ inder ਦੀ ਗੱਲ ਕਰਦੇ ਪਏ ਆ? ਜੀ।
ਤੇ ਬਸ ਫਿਰ ਉਹ ਪਰਮਾਤਮਾ ਨੇ ਇਹ ਝੋਲੀ ਪਾਇਆ ਜੀ।
ਸਬਾਬੀ ਬਣਾਉਣਾ ਨੇ ਹਨਾ। ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰਦੇ ਪਰ ਧਿਆਨ ਤੁਹਾਡਾ ਇਹਦੇ 'ਚ ਹੀ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਇਹਦੀ ਕਿਹੜੀ ਚੀਜ਼ ਨੇ ਮਨ ਨੂੰ ਖਿੱਚਿਆ? ਕਿਉਂਕਿ ਘੋੜਿਆਂ ਦੇ ਵਿੱਚ ਆਪਾਂ ਅੱਗੇ ਗੱਲ ਕਰਾਂਗੇ ਜਿਹੜੇ ਨਵੇਂ ਭਰਾਵਾਂ ਦੀ ਜਾਂ ਬਰੀਕੀਆਂ ਦੀ, ਪਰ ਜੇ ਘੋੜੇ ਦੀ ਗੱਲ ਕਰਾਂ ਮਾਨ ਸਾਹਿਬ, ਤੇ ਇਹਦੀ ਕਿਹੜੀ ਬਰੀਕੀ ਨੇ ਮਨ ਦੇ ਬਲਬਲੇ ਨੂੰ ਭੜਕਾਇਆ ਵੀ ਨਹੀਂ ਯਾਰ ਆਹ ਆਸਾਨ ਰੱਖਾਂਗੇ?
ਹਾਂਜੀ ਹਾਂਜੀ ਹਾਂ। ਉਹ ਕੁਛ ਤਾਂ ਜੀ ਮੇਰਾ ਸੁਭਾਅ ਥੋੜਾ ਜਿਹਾ ਇਦਾਂ ਦਾ ਵੀ ਜਿਵੇਂ ਕੋਈ ਵੀਰ ਭਰਾ ਆ ਜਾਂਦੇ ਨੇ ਨਾ ਮੇਰੇ ਕੋਲੇ, ਵੀ ਆਪਾਂ ਨੇ ਵੀ ਕੋਈ ਜਾਨਵਰ ਲੈਣਾ ਵੀ ਸਾਨੂੰ ਦਵਾ ਦਿਓ।
ਜੀ। ਹੂੰ।
ਤੇ ਮੇਰਾ ਜਾਣੀ ਦੀ ਮਨ ਇਹ ਹੁੰਦਾ ਵੀ ਜੇ ਆਪਾਂ ਕਿਸੇ ਨੂੰ ਜਾਨਵਰ ਲੈ ਕੇ ਵੀ ਦਈਏ ਨਾ ਤਾਂ ਚੰਗਾ ਹੋਵੇ, ਕਿ ਉਹ 'ਚ ਨਾਂ ਤਾਂ ਆਪਣਾ ਹੀ ਪੈਣਾ, ਅਗਲਾ ਕਹਿੰਦਾ ਵੀ ਉਹਨੇ ਦਵਾਇਆ।
ਹੂੰ। ਬਿਲਕੁਲ ਬਿਲਕੁਲ।
ਤੇ ਉਹ ਜਦੋਂ ਫਿਰ ਅਗਲੇ ਦੀ ਸਮਝ 'ਚ ਨਹੀਂ ਆਉਂਦਾ, ਮੈਨੂੰ ਥੋੜਾ ਜਿਹਾ ਐਂ ਹੋ ਜਾਂਦਾ ਵੀ ਯਾਰ ਜਾਨਵਰ ਚੰਗਾ ਸੀ, ਵੀ ਇਹਨਾਂ ਨੇ ਲਿਆ ਕਿਉਂ ਨਹੀਂ।
ਲਿਆ ਕਿਉਂ ਨਹੀਂ?
ਉਹ ਫਿਰ ਮੇਰੇ ਅੰਦਰ ਹੀ ਹੋ ਜਾਂਦਾ ਵੀ ਯਾਰ ਇਹਨੂੰ ਆਪਾਂ ਲੈ ਲੈਂਦੇ।
ਹਾਂ।
ਤੇ ਉਦਾਂ ਹੀ ਇਹ ਮੈਨੂੰ ਸੋਹਣਾ ਬਹੁਤ ਲੱਗਿਆ।
ਹਾਂ।
ਤੇ ਪਰ ਉੱਥੇ ਜਾਣੀ ਦੀ ਕਹਿ ਲਓ ਇਹਦੀ ਕੋਈ ਕੇਅਰ ਨਹੀਂ ਸੀ ਇੰਨੀ ਜਾਣੀ ਦੀ ਵੀ ਹਾਂ ਉਦਾਂ ਸੀਗਾ ਵੀ ਰਾਜੀ ਵਧੀਆ ਸੀਗਾ।
ਜੀ। ਜੀ।
ਤੇ ਉਹ ਫਿਰ ਉੱਥੋਂ ਜਿਵੇਂ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਾਂ ਜੇ ਇਹਦੀ ਆਹ ਕੇਅਰ ਕਰਾਂਗੇ ਤਾਂ ਇਦਾਂ ਦੀ ਇਹਦੀ ਧੌਣ ਨਿਕਲ ਆਉਣੀ ਹੈ, ਇਦਾਂ ਪਿੱਠ ਪੁੜਾ ਨਿਕਲ ਆਉਣਾ, ਇਦਾਂ ਛਾਤੀ ਬਣ ਜਾਣੀ, ਆਪਾਂ ਪ੍ਰੈਕਟਿਸ ਕਰਾਵਾਂਗੇ ਤੇ ਮਾਲਿਸ਼ ਵਗੈਰਾ ਹੋਊਗੀ, ਤੇ ਗਰੂਮਿੰਗ ਬਹੁਤ ਕਰਨ ਵਾਲੀ ਸੀਗੀ ਉਦੋਂ।
ਹਾਂ। ਜੀ। ਜੀ।
ਤੇ ਬਸ ਉਹ ਚੀਜ਼ 'ਚ ਜਾਣੀ ਦੀ ਇੰਨੇ ਸਾਲ ਹੋ ਗਏ, ਫਿਰ ਆਪਾਂ ਨੂੰ ਇੰਨਾ ਕੁ ਤਾਂ ਗਿਆਨ ਚਲੋ ਪਰਮਾਤਮਾ ਦੇ ਹੀ ਦਿੰਦਾ ਜੀ ਵੀ ਹਾਂ ਵੀ ਇਹਦੇ ਇਦਾਂ ਦੀਆਂ ਬਣਤਰਾਂ ਆਪਾਂ ਨੂੰ ਸ਼ੋਅ 'ਚ ਵੀ ਕੰਮ ਕਰਨਗੀਆਂ।
ਬਿਲਕੁਲ ਬਿਲਕੁਲ ਜੀ।
ਤੇ ਫਿਰ ਮੇਨ ਪੁਆਇੰਟ ਆ ਜਾਂਦਾ ਜੀ, ਜਿਵੇਂ ਅੱਜ ਕੱਲ੍ਹ ਬਲੱਡ ਲਾਈਨ ਚੱਲਦੀ ਹੈ, ਤੇ ਇਹਦੀ ਬਲੱਡ ਲਾਈਨ ਬਹੁਤ ਚੰਗੀ ਆ।
ਹਾਂ, ਕਿਹੜੇ ਘੋੜੇ ਦਾ ਬੱਚਾ ਜੀ?
ਇਹ ਲਾਲ ਰਤਨ ਦਾ ਜੀ ਆਪ ਤਾਂ।
ਲਾ ਰਤਨ ਦਾ, ਦਿਲਬਾਗ ਰਣੀਆਂ।
ਹਾਂਜੀ, ਲਾਲ ਰਤਨ ਦੀ ਮਾਂ ਅਲੀਸ਼ਾ ਸੀਗੀ, ਫਿਰ ਉਧਰੋਂ ਪਿਓ ਦਿਲਬਾਗ, ਇਹਦਾ ਦਾਦਾ ਦਿਲਬਾਗ ਆ ਗਿਆ, ਦਿਲਬਾਗ ਦੀ ਮਾਂ ਗਜਗਾਮਣੀ ਆ ਗਈ ਜੀ, ਉਹ ਪੈਲਸ ਲਾਈਨ ਦੀ ਆ ਗਈ, ਫਿਰ ਉਧਰੋਂ ਅਲੀਸ਼ਾਨ ਆ ਗਿਆ।
ਹਾਂ ਜੀ ਜੀ, ਹਾਂ,
ਉਦੋਂ ਜਿਹੜਾ ਇਹਦੀ ਮਾਂ ਸੀਗੀ, ਇਹਦੀ ਮਾਂ ਦਾਨੇ ਘੋੜੇ ਦੀ ਸੀ।
ਵਾਹ ਜੀ ਵਾਹ,
ਇਹਦੀ ਜਿਹੜੀ ਨਾਨੀ ਸੀ ਉਹ ਮੋਤੀ ਘੋੜਾ ਹੁੰਦਾ ਸੀ ਇੱਕ, ਬਹੁਤ ਚੰਗਾ ਘੋੜਾ ਸੀ।
ਬਹੁਤ ਫੇਮਸ ਘੋੜਾ ਹੈ, ਬਹੁਤ ਚੰਗਾ ਘੋੜਾ ਹੈ ਜੀ।
ਹਾਂਜੀ ਹਾਂ, ਇਹਦੀ ਨਾਨੀ ਉਹ ਘੋੜੇ ਦੀ ਸੀ।
ਅੱਛਾ ਜੀ।
ਤੇ ਉਹਦੇ ਕਰਕੇ ਮੈਨੂੰ ਇੱਕ ਤਾਂ ਬਲੱਡ ਲਾਈਨ ਇਹਦੀ ਬਹੁਤ ਚੰਗੀ ਲੱਗੀ, ਤੇ ਉਹਦੇ ਕਰਕੇ ਫਿਰ ਆਪਾਂ ਨੇ ਮੈਂ ਕਿਹਾ ਵੀ ਚਲੋ ਇਹਨੂੰ ਲੈ ਕੇ ਚੱਲੀਏ।
ਕਿੰਨੇ ਮਹੀਨਿਆਂ ਦਾ ਮਾਨ ਸਾਹਿਬ ਲੈਣ ਦਾ ਸੀ ਇਹ ਨਗੀਨਾ,
ਇਹ ਤਕਰੀਬਨ ਉਦੋਂ 19-20 ਕੁ ਮਹੀਨੇ ਦੇ ਕਰੀਬ ਸੀਗਾ ਜੀ।
ਤੇ ਹੁਣ ਕਿੰਨੀ ਉਮਰ ਹੋ ਗਈ ਜੀ?
ਹੁਣ ਲਾ ਲਓ ਜੀ ਇਹਦੀ ਤਕਰੀਬਨ 34 ਮਹੀਨੇ ਦੇ ਕਰੀਬ ਹੋ ਗਿਆ ਜੀ।
ਤੇ ਹਾਂਜੀ
ਇਹਨੇ ਨਵੰਬਰ 'ਚ 36 ਮਹੀਨਿਆਂ ਦਾ ਹੋ ਜਾਣਾ, 24 ਨਵੰਬਰ ਨੂੰ।
ਜੀ। ਤੇ ਜੇ ਇਹਦੀ ਹੁਣ ਪ੍ਰੋਪਰ ਹਾਈਟ ਦੀ ਗੱਲ ਕਰੀਏ ਅਮਰਿੰਦਰ ਬਾਈ, ਤੇ ਹਾਈਟ ਕਿੰਨੀ ਹੈ? ਮਾਰਿਆ ਫੀਤਾ
ਫੀਤਾ ਹਾਂਜੀ ਆਪਾਂ ਤਾਂ ਲਾਇਆ ਹੋਇਆ, ਪਰ ਮੈਂ ਜਾਣੀ ਦੀ ਉੱਦਾਂ ਆਮ ਲੋਕਾਂ ਨੂੰ 65 ਹੀ ਦੱਸਦਾ, ਪਰ ਜਦੋਂ ਕੋਈ ਆ ਕੇ ਆਪ ਲਾਊਗਾ ਹਾਂਜੀ ਤਾਂ ਪਲੱਸ ਹੀ ਆ 65 ਤੋਂ।
ਜੀ, ਪਰ ਘੋੜਾ ਵੱਡਾ ਹੈ, ਘੋੜਾ ਵੱਡਾ ਹੈ ਜੀ। 66 ਦੇ ਨੇੜ ਤੇੜ ਆਰਾਮ ਨਾਲ ਹੈਗਾ ਬਾਈ।
ਹਾਂਜੀ ਹਾਂਜੀ ਹਾਂਜੀ
ਕੋਈ ਵੀ ਭਰਾ ਤੁਸੀਂ ਆਓ, ਬਾਈ ਦੇ ਫਾਰਮ ਦੀ ਲੋਕੇਸ਼ਨ ਵੀ ਦੱਸਾਂਗੇ। ਫੀਸ ਬੜੀ ਬਾਈ ਨੇ ਜੈਨੂਇਨ ਰੱਖੀ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਬਾਈ ਨਾ ਯਾਰ ਕਿਸੇ ਚੀਜ਼ ਨੂੰ ਨਾ ਹੀ ਨਹੀਂ ਕਰਦਾ। ਕੋਈ ਵੀ ਪ੍ਰਕਾਰ ਦਾ ਬੰਦਾ ਨਾ ਚੰਗੇ ਘੋੜਿਆਂ ਤੋਂ ਬਰੀਡਿੰਗ ਲੈਣਾ ਚਾਹੁੰਦਾ, ਕਈ ਵਾਰੀ ਅਮਰਿੰਦਰ ਬਾਈ ਬੰਦੇ ਦਾ ਸੁਪਨਾ ਹੀ ਰਹਿ ਜਾਂਦਾ ਵੀ ਯਾਰ ਇਹੋ ਜਿਹਾ ਘੋੜਾ, ਜਦੋਂ ਘੋੜਾ ਖੜਦਾ ਹੈ, ਘੋੜਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਿਆ, ਜੋ ਤੁਸੀਂ ਸੋਚ ਕੇ ਲਿਆ ਸੀ, ਜਿੱਦਾਂ ਤੁਸੀਂ ਦੱਸਦੇ ਪਏ ਹੋ ਕਿ ਯਾਰ ਇਦਾਂ ਦੀ ਗਰਦਨ ਹੋ ਜੂ, ਇਦਾਂ ਦਾ ਪੁੱਠਾ ਹੋ ਜੂ ਤੇ ਇਦਾਂ ਪਰਫਾਰਮ ਕਰੂਗਾ, ਉਹ ਚੀਜ਼ਾਂ ਇਹਨੇ ਸ਼ੋਆਂ 'ਚ ਜਾ ਕੇ ਪਰਫਾਰਮ ਵੀ ਕੀਤੀਆਂ ਤੇ ਉੱਥੋਂ ਨੰਬਰ ਵੀ ਕੱਢੇ।
ਹਾਂਜੀ, ਸੁਪਨਾ ਹੀ ਰਹਿ ਜਾਂਦਾ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ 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 ਹਾਂਜੀ, ਸਹੀ ਹੈ ਜੀ। ਹਾਂਜੀ
ਤੇ ਪਰ ਜੇ ਘੋੜੇ ਬਾਈਆਂ ਦੀ ਗੱਲ ਕਰੀਏ ਨਾ, ਕਈ ਵਾਰੀ ਬਾਈ ਬੰਦਾ ਝੱਕਦਾ ਰਹਿੰਦਾ, ਬਾਈ ਲੱਖ ਕੁ ਰੁਪਈਆ ਫੀਸ ਘੱਟੋ ਘੱਟ ਤਾਂ ਹੋਊਗੀ, 2 ਲੱਖ 3 ਲੱਖ, ਫੀਸਾਂ 5-5 7-7 ਲੱਖ ਤਾਈਂ ਵੀ ਪਹੁੰਚ ਗਈਆਂ।
ਹਾਂਜੀ ਹਾਂਜੀ, ਬਹੁਤ ਨੇ ਜੀ।
ਤੇ ਤੁਸੀਂ ਕਿੰਨੀ ਫੀਸ ਰੱਖੀ ਆ ਤੇ ਕੀ ਸੋਚ ਕੇ ਰੱਖੀ ਆ ਤੇ ਕਿੰਨੇ ਜੰਪ ਦਿੰਦੇ ਹੋ?
ਆਪਣੀ ਫੀਸ ਤਾਂ ਜੀ ਬਹੁਤ ਜੈਨੂਅਨ ਆ, ਆਪਾਂ 31,000 ਰੁਪਈਆ ਫੀਸ ਰੱਖੀ ਹੈ ਇਹਦੀ।
ਜੀ
ਤੇ ਬਾਕੀ ਮੇਰੀ ਮਿੱਤਰ ਮੰਡਲੀ ਕਹਿ ਲਓ ਜੀ, ਮੇਰੇ ਭਰਾ ਨੇ ਸਾਰੇ ਹੀ, ਤੇ ਉਹ ਸਾਰਿਆਂ ਦੀ ਸਲਾਹ ਨਾਲ ਹੀ ਰੱਖੀ ਹੈ ਜੀ।
ਜੀ। ਬਾਕੀ ਇਹ ਗੱਲ ਮੈਂ ਬਾਈ ਦੀ ਟੋਕ ਕੇ ਕਹਿਦਾ ਕਿ 31,000 ਰੁਪਈਆ ਬਾਈ ਨੇ ਫੀਸ ਤਾਂ ਕਹੀ ਹੈ, ਪਰ ਤੁਸੀਂ ਇੱਕ ਵਾਰੀ ਫੋਨ ਲਾ ਲਿਓ ਯਾਰ, ਮੈਂ ਨਾ ਬੰਦਾ ਤੁਹਾਨੂੰ ਨਾਰਾਜ਼ ਹੀ ਨਹੀਂ ਕਰਦਾ।
ਹਾਂਜੀ,
ਐਡੇ ਵਧੀਆ ਬੰਦੇ ਆ, ਇੰਨੇ ਚੰਗੇ ਇਨਸਾਨ ਆ ਬਾਈ, ਤੁਹਾਡੀ ਆਏ ਗਏ ਦੀ ਆਓ ਭਗਤ ਵੀ ਬਹੁਤ ਕਰਦੇ ਆ, ਤੁਹਾਨੂੰ ਸਤਿਕਾਰ ਹੀ ਇੰਨਾ ਦਿੰਦੇ ਆ ਕਿ ਤੁਹਾਡਾ ਮਨ ਹੈ ਜਿਹੜਾ ਉਹ ਬਾਗੋ ਬਾਗ ਹੋ ਜਾਂਦਾ। ਮੈਨੂੰ ਅੱਜ ਇੱਥੇ ਆਣ ਕੇ ਤੇ ਮੇਰੀ ਟੀਮ ਨੂੰ ਇੱਥੇ ਆਣ ਕੇ ਬਹੁਤ ਖੁਸ਼ੀ ਹੋਈ ਬਾਈ, ਤੁਹਾਡਾ ਧੰਨਵਾਦ ਹੈ ਅਮਰਿੰਦਰ ਬਾਈ, ਤੁਸੀਂ ਇੰਨਾ ਮਾਣ ਇੰਨਾ ਸਤਿਕਾਰ ਦਿੰਦੇ ਹੋ ਆਏ ਗਏ ਬੰਦੇ ਨੂੰ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ
ਇਹ ਵੀ ਕੁਆਲਟੀਆਂ ਕਿਸੇ ਕਿਸੇ ਬੰਦੇ 'ਚ ਹੀ ਹੁੰਦੀਆਂ, ਜਿਹੜਾ ਬੰਦਾ ਤੁਰਿਆ ਫਿਰਿਆ ਹੈ, ਜਿਹੜੀ ਬੰਦੇ ਦੀ ਆਉਣੀ ਜਾਣੀ ਹੈ ਤੇ ਜਿਹੜਾ ਬੰਦਿਆਂ 'ਚ ਬੰਦਾ ਬਹਿਣਾ ਜਾਣਦਾ ਹੈ, ਉਹਦੇ 'ਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ
ਤੇ ਤੁਸੀਂ ਬਹੁਤ ਘੱਟ ਉਮਰ ਦੇ ਵਿੱਚ ਬਹੁਤ ਸੋਹਣੇ ਨਗੀਨੇ ਆਪਣੇ ਫਾਰਮ ਤੇ ਲਿਆਉਣ 'ਚ ਕਾਮਯਾਬ ਹੋਏ ਹੋ, ਇਸ ਕਰਕੇ ਵੀ ਤੁਹਾਨੂੰ ਵਧਾਈਆਂ ਬਾਈ।
ਹਾਂਜੀ, ਧੰਨਵਾਦ ਜੀ।
ਅੱਛਾ, 31,000 ਰੁਪਏ ਦੀ ਗੱਲ ਨਹੀਂ, ਮੇਰੀ ਗੱਲ ਵਿੱਚ ਰਹਿ ਗਈ, ਤੁਸੀਂ ਫੋਨ ਲਾ ਲਿਓ ਤੇ ਘੋੜੀ ਭਰਾ ਲਿਓ। ਬਹੁਤ ਸ਼ਾਨਦਾਰ ਬੱਚੇ ਘੋੜੇ ਦੇ ਆਉਣੇ, ਕਿਉਂਕਿ ਦੋਵੇਂ ਪਾਸਿਓਂ ਖਾਨਦਾਨ ਬਹੁਤ ਟੌਪ ਦੇ ਆ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ। ਤੇ ਜੇ ਗੱਲ ਕਰੀਏ ਘੋੜੇ ਦੀ, ਉਹ ਤੁਹਾਡੀ ਕਚਹਿਰੀ 'ਚ ਸਾਹਮਣੇ ਹੈ, ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਬਾਕੀ ਬਾਈ ਇਹ ਸ਼ੋਅ ਕਿੱਥੋਂ ਕਿੱਥੋਂ ਜਿੱਤ ਚੁੱਕਿਆ ਜੀ?
ਇਹਦੇ ਨਾਲ ਜੀ ਜਦੋਂ ਮੈਂ ਲਿਆਂਦਾ ਇਹ ਤਕਰੀਬਨ ਆਪਾਂ ਇਹਨੂੰ ਨਵੰਬਰ ਜੇ 'ਚ ਹੀ ਲੈ ਕੇ ਆਏ ਸੀ ਪਿਛਲੇ ਸਾਲ।
ਅੱਛਾ
ਤੇ ਉਦੋਂ ਮੈਂ ਪੁਸ਼ਕਰ ਗਿਆ ਸੀ, ਉੱਥੋਂ ਆ ਕੇ ਮੇਰੀ ਸਿਹਤ ਥੋੜ੍ਹੀ ਜਿਹੀ ਡਾਊਨ ਹੋ ਗਈ।
ਜੀ।
ਤੇ ਉਦੋਂ ਮੈਂ ਤਕਰੀਬਨ 10-15 ਦਿਨ ਮੈਂ ਹੀ ਬਿਮਾਰ ਰਿਹਾ, ਉਹਦੇ ਕਰਕੇ ਇਹਦੀ ਜ਼ਿਆਦਾ ਗਰੂਮਿੰਗ ਵਗੈਰਾ ਜਾਂ ਇਹਦੀ ਕੇਅਰ ਨਹੀਂ ਹੋਈ ਉਨੀ ਸਾਡੇ ਤੋਂ।
ਹੂੰ ਹੂੰ
ਤੇ ਇੱਕ ਇਹਦਾ ਆਪਦਾ ਹੀ ਪਹਿਲਾ ਹੀ ਸ਼ੋਅ ਸੀਗਾ, ਤੇ RP Gill ਜੀ ਦਾ ਸ਼ੋਅ ਹੁੰਦਾ ਇੱਥੇ, ਅੰਪਾਇਰ ਹਾਰਸ ਸ਼ੋਅ ਹੁੰਦਾ ਆਪਣੇ ਲੁਧਿਆਣੇ।
ਜੀ ਜੀ।
ਤੇ ਉਹ ਸ਼ੋਅ ਤੇ ਇਹਨੂੰ ਫਸਟ ਟਾਈਮ ਅਸੀਂ ਯਾਨੀ ਸ਼ੋਅ ਕਰਿਆ ਸੀ, ਤੇ ਉੱਥੇ ਬਹੁਤ ਚੰਗੇ ਚੰਗੇ ਤੇ ਬਹੁਤ ਨਾਮੀ ਵਛੇਰੇ ਆਏ ਹੋਏ ਸੀਗੇ, ਤੇ ਉੱਥੇ ਦੀ ਥਰਡ ਪੋਜੀਸ਼ਨ ਆਈ ਸੀ ਪਹਿਲੇ ਸ਼ੋਅ ਦੇ ਵਿੱਚ ਹੀ।
ਜੀ ਜੀ
ਹਾਂਜੀ, ਤੇ ਉਸ ਤੋਂ ਬਾਅਦ ਫਿਰ ਆਇਆ ਸੀਗਾ ਜੀ ਤਕਰੀਬਨ 15 ਕੁ ਦਿਨਾਂ ਬਾਅਦ ਹੀ ਸ਼ੋਅ ਸੀਗਾ ਆਪਣੇ ਚੰਡੀਗੜ੍ਹ, ਜਿਹੜਾ ਪੰਜਾਬ ਸਰਕਾਰ ਨੇ ਕਰਵਾਇਆ ਸੀਗਾ ਜੀ।
ਜੀ।
ਤੇ ਉੱਥੇ ਵੀ ਬਹੁਤ ਜ਼ਿਆਦਾ ਚੰਗੇ ਵਛੇਰੇ ਸੀਗੇ, ਤੇ ਉੱਥੇ ਇਹਦੀ ਸੈਕੰਡ ਪੋਜੀਸ਼ਨ ਆਈ ਸੀ।
ਜੀ।
ਮੈਂ ਦੋ ਸ਼ੋਆਂ 'ਚ ਹੀ ਪਾਇਆ ਸੀ, ਉਸ ਤੋਂ ਬਾਅਦ ਫਿਰ ਕੋਈ ਥੋੜ੍ਹੀ ਜਿਹੀ ਦਿੱਕਤ ਆ ਗਈ, ਉਹਦੇ ਕਰਕੇ ਕਿਸੇ ਸ਼ੋਅ 'ਚ ਕੱਢਿਆ ਨਹੀਂ ਜੀ।
ਹੁਣ ਫਿਰ ਆਉਣ ਵਾਲੇ ਸ਼ੋਆਂ 'ਚ ਸਾਨੂੰ ਵੇਖਣ ਨੂੰ ਮਿਲੂਗਾ ਇਹ ਰਿੰਗਾਂ 'ਚ?
ਹਾਂਜੀ, ਪਰਮਾਤਮਾ ਕਿਰਪਾ ਰੱਖੇ ਦੀ ਤੰਦਰੁਸਤੀ ਸਾਨੂੰ ਦੇਵੇ ਨਾਲੇ ਉਹਨੂੰ ਦੇਵੇ।
ਹਾਂ, ਬਿਲਕੁਲ ਬਿਲਕੁਲ ਜੀ ਜੀ।
ਹਾਂਜੀ ਹਾਂ, ਫਿਰ ਜ਼ਰੂਰ ਦਿਖਾਵਾਂਗੇ ਜੀ।
ਲੈ ਵੀ ਆਉਣ ਵਾਲੇ ਸ਼ੋਆਂ ਦੇ ਵਿੱਚ ਸੱਜਣੋ ਤੁਹਾਨੂੰ ਇਹ ਨਗੀਨਾ ਸੋਹਣਾ ਸੁਨੱਖਾ ਘੋੜਾ inder ਤੁਹਾਨੂੰ ਅਕਸਰ ਵੇਖਣ ਨੂੰ ਸ਼ੋਆਂ ਦੇ ਵਿੱਚ ਮਿਲ ਜਿਆ ਕਰੂਗਾ। ਡਿਸਪਲੇ ਵੀ ਬਾਈ ਹੋਣੀ ਕਰਿਆ ਕਰਨਗੇ ਤੇ ਸ਼ੋਆਂ ਦੇ ਵਿੱਚ ਲੜਾਇਆ ਵੀ ਕਰਨਗੇ। ਅੱਛਾ ਅਮਰਿੰਦਰ ਬਾਈ, ਜੇ ਹੁਣ ਗੱਲ ਕਰੀਏ ਘੋੜੇ ਤੇ ਵੀ ਝਾਤ ਅਸੀਂ ਮਰਾਈ ਚੱਲਾਂਗੇ।
ਹਾਂਜੀ,
ਹੁਣ ਨਾ ਤੁਹਾਨੂੰ ਹੋਰ ਫਾਰਮ ਦੇ ਜਿਹੜੇ ਮੈਂ ਸ਼ੁਰੂ ਚ ਨਗੀਨੇ ਤੁਹਾਨੂੰ ਵਿਖਾਏ, ਉਹਨਾਂ ਤੇ ਝਾਤ ਮਰਾਉਣਾ। ਬੜੀਆਂ ਜ਼ਬਰਦਸਤ ਬਾਈ ਦੇ ਕੋਲ ਘੋੜੀਆਂ ਵਛੇਰੀਆਂ। ਸਭ ਤੋਂ ਪਹਿਲਾਂ ਬਾਈ ਕਿਹੜੀ ਵਛੇਰੀ ਘੋੜੀ ਕੱਢਣੀ ਹੈ
ਆਪਾਂ ਜੀ ਪਹਿਲੀ ਘੋੜੀ ਤੁਹਾਨੂੰ ਦਿਖਾ ਦਿੰਨੇ ਆ ਜੀ, ਅਬਲਖ।
ਜੀ?
ਇਹ ਆਪ,
ਜਿਹਦੀ ਉਹ ਮੈਂ ਕਹਿੰਦਾ ਇਹ ਬਾਹਲੀ ਸੋਹਣਾ ਕਲਰ, ਉਹਦੀ ਗੱਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਆਪ ਹੰਸਰਾਜ ਬਰਕਾਣੇ ਦੀ ਹੈ ਜੀ।
ਹਾਂ, ਵਾਹ ਜੀ ਵਾਹ। ਤੇ ਮਾਂ ਬਾਈ?
ਤੇ ਇਹਦੀ ਮਾਂ ਤਾਂ ਨਹੀਂ ਮੈਨੂੰ ਪਤਾ ਜੀ ਵੀ ਜਾਣੀ ਦੀ ਕਿੱਥੇ ਸੀਗੀ।
ਜੀ ਜੀ।
ਤੇ ਪਰ ਇਹ ਘੋੜੀ ਤੁਸੀਂ ਇਹ ਕਹਿ ਲਓ ਵੀ ਇੱਕ ਆਪਣੇ ਆਪ 'ਚ ਹੀ ਪ੍ਰੂਵਨ ਮੇਅਰ ਹੈ, ਬਰੂਡ ਮੇਅਰ ਕਹਿ ਸਕਦੇ ਆ ਆਪਾਂ।
ਹਾਂ, ਕੋਈ
ਤੇ ਇਹਨੇ ਮੇਰੇ ਕੋਲੇ ਆਪਣੇ ਘਰ ਹੀ ਜਾਣੀ ਦੀ 3 ਸੂਏ ਦਿੱਤੇ ਆ, ਤੇ ਤਿੰਨੋਂ ਵਛੇਰੀਆਂ ਦਿੱਤੀਆਂ।
ਕੋਈ ਸ਼ੱਕ ਨਹੀਂ ਜੀ। ਅੱਛਾ,
ਤੇ ਹਰ ਵਾਰੀ ਜਾਣੀ ਦੀ ਇਹ ਕਹਿ ਲਓ ਵੀ ਆਪਾਂ ਪ੍ਰੋਗਰੈਸ ਕਰਦੀ ਹੈ ਇਹ, ਜਾਣੀ ਦੀ ਵਛੇਰੀ ਉਦੋਂ ਸੋਹਣੀ ਆਉਂਦੀ ਹੈ।
ਇਹ ਆ ਜਿਹੜੀ ਬਾਈ ਪਿੱਛੇ ਇਹਦੇ ਵਛੇਰੀ ਤੁਰੀ ਫਿਰਦੀ ਹੈ, ਇਹ ਕਿਹੜੇ ਘੋੜੇ ਦੀ ਹੈ?
ਹਾਂਜੀ, ਇਹ ਸੁਰਖਾਬ ਦੀ ਹੈ ਜੀ।
ਇਹ ਕਿੰਨੇ ਚਿਰ ਦੀ ਹੈ?
ਇਹ ਤਕਰੀਬਨ 5.5 ਮਹੀਨੇ ਦੀ ਹੋ ਗਈ ਜੀ।
ਇਹ ਬੜੀ ਚੰਗੀ ਬਾਈ ਵਛੇਰੀ, ਬਹੁਤ ਜ਼ਿਆਦੀ ਬਰੀਕੀਆਂ 'ਚ ਹੈ, ਲਾਜਵਾਬ ਹੈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ ਉੱਤੇ।
ਬਾਕੀ ਦਾ ਭਾਈ ਤੁਸੀਂ ਸੂਝਵਾਨ ਸਰੋਤੇ ਸਾਡੇ ਭਰਾ ਬੈਠੇ ਹੋ, ਤੁਸੀਂ ਵੀ ਸਾਨੂੰ ਜ਼ਰੂਰ ਕੱਲੇ ਕੱਲੇ ਨਗੀਨੇ ਬਾਰੇ, ਜੇ ਅਸੀਂ ਇੰਨੀ ਮਿਹਨਤ ਕਰਦੇ ਆਂ ਤੇ ਸਾਡੇ ਤੋਂ ਵੱਧ ਸਾਡੇ ਭਰਾ ਜਿਹੜੇ ਘੋੜਿਆਂ ਵਾਲੇ ਆ, ਘੋੜੀਆਂ ਵਾਲੇ ਆ, ਉਹ ਮਿਹਨਤ ਬੜੀ ਜ਼ਿਆਦਾ ਕਰਦੇ ਆ ਇਹਨਾਂ ਨਗੀਨਿਆਂ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ। ਤੇ ਮੇਰੇ ਭਰਾ ਇੱਕ ਵਧੀਆ ਜਿਹਾ ਦਿਲੋਂ, ਜੇ ਦਿਲ ਬਾਗੋ ਬਾਗ ਹੋ ਰਿਹਾ ਨਾ ਬਾਈ ਦੇ ਘੋੜੇ ਘੋੜੀਆਂ ਵੇਖ ਕੇ, ਤੇ ਬਾਈ ਬਣ ਕੇ ਇੱਕ ਵਾਰੀ ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ ਵੀ ਕੀ ਤੁਹਾਡੇ ਮਨ ਦੇ ਵਲਵਲੇ ਆ, ਕਿੱਦਾਂ ਨਗੀਨੇ ਲੱਗ ਰਿਹਾ ਤੇ ਕਿਹੜੀ ਚੀਜ਼ ਕਿਹੜੇ ਜਾਨਵਰ ਦੀ ਤੁਹਾਨੂੰ ਚੰਗੀ ਲੱਗੀ ਹੈ। ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਇਹਦੀ ਆਪ ਦੀ ਘੋੜੀ ਦੀ ਉਮਰ ਦੀ।
ਉਮਰ ਕਿੰਨੀ ਹੈ?
ਇਹਦੀ ਉਮਰ ਹੋਊ ਜੀ ਤਕਰੀਬਨ 13 ਕੁ ਸਾਲ ਦੇ ਕਰੀਬ ਘੋੜੀ ਦੀ।
ਤੁਹਾਡੇ ਕੋਲ ਕਿੰਨੇ ਟਾਈਮ ਦੀ ਹੈ ਜੀ?
ਆਪਣੇ ਕੋਲੇ ਜਾਣੀ ਤੁਸੀਂ ਇਹ ਲਾ ਲਓ ਵੀ ਮੇਰੇ ਧਿਆਨ 'ਚ ਇਹ ਘੋੜੀ ਨੂੰ ਹੋ ਗਏ ਜੀ 4-5 ਸਾਲ।
ਜੀ।
ਤੇ ਮੇਰੇ ਕੋਲੇ ਇਹਨੇ ਪਹਿਲੀ ਵਛੇਰੀ ਪਟਵਾਰੀ ਤੋਂ ਦਿੱਤੀ ਸੀ ਆ ਕੇ।
ਜੀ।
ਇਹ ਪਹਿਲਾਂ ਮੈਂ ਘੋੜੀ ਦੇਖੀ ਸੀਗੀ ਦੀਪ ਸਾਂਗਣ ਦੇ, ਉਸ ਤੋਂ ਬਾਅਦ ਇਹ ਵਿਕ ਕੇ ਆ ਗਈ ਦਲੀਜ ਪਿੰਡ ਹੈ, ਤੇ ਉੱਥੇ ਕਾਲਾ ਮੁੰਡਾ, ਤੇ ਉਹਦੇ ਕਾਲੇ ਤੋਂ ਫਿਰ ਮੈਂ ਹੀ ਦਵਾ ਕੇ ਲੈ ਕੇ ਆਇਆ ਸੀ।
ਹੂੰ ਜੀ।
ਇੱਥੇ ਸੁਖਵੀਰ ਆ ਜੀ, ਮੇਰਾ ਦੋਸਤ ਹੀ ਆ, ਮੁੰਡਾ ਭਰਾ ਹੀ ਆ ਆਪਣਾ ਉਹ ਵੀ, ਅਲੀਪੁਰ ਸੁਖਵੀਰ ਵਿਰਕ ਆ।
ਜੀ ਜੀ। ਅੱਛਾ, ਸੂਈ ਤੁਹਾਡੇ ਕੋਲੇ ਆਣ ਕੇ ਇਹ?
ਤੇ ਉਹਨਾਂ ਨੂੰ ਹਾਂਜੀ ਹਾਂ, ਉਹਨਾਂ ਨੂੰ ਦਵਾਈ ਘੋੜੀ, ਤੇ ਇਹ ਜਦੋਂ ਤਕਰੀਬਨ 5 ਕੁ ਮਹੀਨੇ ਦੀ ਗੱਭਣ ਹੋ ਗਈ ਪਟਵਾਰੀ ਤੋਂ, ਮੈਂ ਹੀ ਮੇਟ ਕਰਵਾ ਕੇ ਲੈ ਕੇ ਆਇਆ ਸੀ ਉਹਦੇ ਨਾਲ ਜਾ ਕੇ।
ਅੱਛਾ, ਓਕੇ
ਤੇ ਉਹ ਉਹਨਾਂ ਦਾ ਇਮੀਗ੍ਰੇਸ਼ਨ ਦਾ ਕੰਮ ਹੈ, ਉਹ ਕਹਿੰਦੇ ਮੇਰੇ ਤੋਂ ਕੇਅਰ ਨਹੀਂ ਹੁੰਦੀ, ਮੈਂ ਸੇਲ ਕਰਨੀ ਆ, ਤੇ ਉਹਨਾਂ ਤੋਂ ਮੈਂ ਹੀ ਲੈ ਲਈ ਸੀ ਨਫੇ ਨਾਲ।
ਜੀ।
ਤੇ ਫਿਰ ਇਹਨੇ ਆਪਣੇ ਕੋਲੇ ਆ ਕੇ ਉਹ ਜਿਹੜੀ ਸੰਜਾਫ ਵਛੇਰੀ ਤੁਹਾਨੂੰ ਦਿਖਾਈ ਹੈ, ਤੇ ਉਹ ਪਟਵਾਰੀ ਦੀ ਹੈ, ਤੇ ਉਹ ਹੋ ਗਈ ਜੀ ਤਕਰੀਬਨ 30 ਮਹੀਨੇ ਦੀ ਹੋ ਗਈ।
ਅੱਛਾ ਜੀ ਜੀ। ਉਹਦੀ ਗੱਲ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਇਹਦੀ ਆਪਾਂ ਕਰੀਏ ਵੀ ਇਹਦੀ ਜਿਹੜੀ ਅਬਲਕ ਦੀ ਗੱਲ ਕਰਦੇ ਪਏ ਆ ਘੋੜੀ ਦੀ, ਇਹਦੀ ਹਾਈਟ ਕਿੰਨੀ ਹੈ?
ਹਾਂਜੀ ਹਾਂ, ਇਹਦੀ ਹਾਈਟ ਹੈਗੀ 62.5 ਜੀ, ਵਿਦ ਸਕੇਲ ਵਾਲੀ।
62.5 ਪ੍ਰੋਪਰ ਫੱਟੀ ਵਾਲੀ।
ਹਾਂਜੀ ਹਾਂ,
ਬਾਕੀ ਇਹ ਹੈ, ਫੇਰ ਮੈਂ ਦੁਬਾਰਾ ਰਿਪੀਟ ਕਰਦਾ ਸੱਜਣੋ, ਪਹਿਲੀਆਂ ਵੀਡੀਓ ਚੋਂ ਵੀ ਆਨਾ ਹੁੰਨਾ ਮੈਂ। ਹੁਣ ਅਸੀਂ ਖਾਸ ਧਿਆਨ ਰੱਖਦੇ ਹਾਂ ਵੀ ਜਿਹੜਾ ਵੀ ਭਰਾ ਹਾਈਟ ਦੱਸਦਾ ਪ੍ਰੋਪਰ ਉਨੀ ਹੁੰਦੀ ਹੈ। ਤੁਸੀਂ ਆਣ ਕੇ ਬਾਈ ਦੇ ਫਾਰਮ ਤੇ ਜ਼ਰੂਰ ਗੇੜਾ ਮਾਰਿਓ, ਤੁਹਾਨੂੰ ਐਗਜ਼ੈਕਟ ਪਤਾ ਲੱਗੂਗਾ। ਬਾਕੀ ਦੂਜੀ ਗੱਲ ਇਹ ਹੈ ਵੀ ਇਹ ਮਾਈਂਡ ਦੇ ਵਿੱਚ ਨਾ ਰੱਖਿਓ ਵੀ ਜੇ ਭਰਾ ਕੋਈ 66 ਆਖ ਰਿਹਾ ਤੇ ਯਾਰ 64 ਤਾਂ ਹੋਊਗਾ, ਜੇ 62 ਆਖ ਰਿਹਾ ਤੇ ਯਾਰ 60 ਤਾਂ ਹੋਊਗੀ। ਉਹ ਕੋਈ ਇਦਾਂ ਦੀ ਦਿਮਾਗ ਤੇ ਲੋਡ ਨਾ ਪਾਇਓ। ਜਿੰਨੀ ਹਾਈਟ ਬਾਈ ਹੁਣੀ ਦੱਸ ਰਿਹਾ ਐਗਜ਼ੈਕਟ ਉਨੀ ਹੀ ਤੁਹਾਨੂੰ ਮਿਲੂਗੀ। ਕਿਉਂ ਬਾਈ ਜੀ?
ਹਾਂਜੀ ਹਾਂਜੀ।
ਤੇ ਹੁਣ ਗੱਲ ਆ ਜਾਂਦੀ ਹੈ ਬਾਈ ਜਿਹੜੀ ਤੁਸੀਂ ਵਛੇਰੀ ਦੀ ਸੰਜਾਬ ਦੀ ਗੱਲ, ਉਹਦੀ ਗੱਲ ਕਰ ਲਈਏ
ਉਹ ਪਟਵਾਰੀ ਘੋੜੇ ਦੀ ਹੈ ਜੀ, ਤੇ ਉਹਦਾ ਜੀ ਤਕਰੀਬਨ 24 ਮਾਰਚ ਦਾ ਜਨਮ ਆ।
ਜੀ। ਤੇ ਮਾਂ ਤੇ ਉਹਦੀ ਇਹੀ ਆ ਗਈ ਅਬਲਕ ਜੀ।
ਮਾਂ ਇਹੀ ਆ ਗਈ ਜੀ, ਤੇ ਉਹ 24 ਸਤੰਬਰ ਨੂੰ ਲਾ ਲਓ ਤੁਸੀਂ 30 ਮਹੀਨਿਆਂ ਦੀ ਹੋ ਗਈ ਹੁਣ ਉਹ।
ਅੱਛਾ, ਉਹ ਵੀ ਆਪਣੇ ਘਰ ਦੀ ਜੰਪਲ?
ਤੇ ਉਹਦੀ 63.5 ਆਈ ਹੈ ਇਸ ਟਾਈਮ ਆਪਣੇ ਘਰ ਦੀ ਜੀ।
ਓਕੇ, ਉਹਦੀ 63.5।
ਉਹਦੀ 63.5 ਆ ਜੀ, 30 ਮਹੀਨੇ ਜੀ।
ਤੇ ਉਮਰ ਕਿੰਨੀ ਦੱਸੀ ਉਹਦੀ? 30 ਮਹੀਨੇ। ਤੇ ਇਹ ਜਿਹੜੀ ਅਬਲਕ ਜੋੜਾ ਹੈ, ਜੇ ਕੋਈ ਇਹਦਾ ਵਿਚਾਰ ਬਣ ਜੇ ਜਾਂ ਨਾਲ ਸੰਜਾਬ ਆ ਕੋਈ, ਇਹਦਾ ਕੋਈ ਭਰਾ ਨੂੰ ਚੰਗੀ ਗੱਲਬਾਤ ਲੱਗੇ ਤੇ ਦੇ ਸਕਦੇ ਆ ਜੀ?
ਹਾਂਜੀ, 24 ਤਰੀਕ। ਹਾਂਜੀ ਹਾਂਜੀ, ਸੋਚ ਲਾਂਗੇ ਜੀ ਆਪਾਂ ਜੇ ਕੋਈ ਚੰਗੀ।
ਇਹ ਨਾ ਗੱਲ ਮੈਂ ਇੱਥੇ ਕਰਦਾ ਵੀ ਘੋੜੀਆਂ ਹੈਗੀਆਂ ਚੰਗੇ ਭਾਅ ਦੀਆਂ, ਉਹੀ ਭਰਾ ਫੋਨ ਬਾਈ ਨੂੰ ਲਾਇਓ ਜਿਹੜਾ ਕੋਈ ਭਰਾ ਸ਼ੌਂਕ ਨਾਲ ਚੰਗੀ ਚੀਜ਼ ਰੱਖਣਾ ਚਾਹੁੰਦਾ ਹੈ, ਉਹ ਮੇਰਾ ਵੀਰ ਲਾਇਓ। ਬਹੁਤ ਵਧੀਆ ਲੈਵਲ ਦੀਆਂ ਘੋੜੀਆਂ, ਉਹ ਬਾਕੀ ਤੁਹਾਡੇ ਸਾਹਮਣੇ ਹੈ, ਖਾਨਦਾਨ ਵਧੀਆ ਹੈ। ਬਾਕੀ ਘੋੜੀ ਬਰੂਡ ਮੇਰ ਹੈ, ਬਰੂਡ ਮੇਰ ਮਤਲਬ ਵੀ ਘੋੜੀ ਸਾਰੇ ਪਾਸਿਓਂ ਸੰਪੂਰਨ ਹੈ, 16 ਕਲਾਂ ਜਿਹਨੂੰ ਆਪਾਂ ਸੰਪੂਰਨ ਕਹਿੰਦੇ ਆ। ਤੇ ਬੱਚੇ ਕਿੱਦਾਂ ਦੇ ਜੰਮਦੀ ਹੈ ਉਹ ਵੀ ਤੁਹਾਡੇ ਤੋਂ ਛਿਪੇ ਨਹੀਂ, ਤੁਹਾਡੀ ਕਚਹਿਰੀ 'ਚ ਅਸੀਂ ਰੱਖਤੇ। ਬਾਕੀ ਘੋੜੀ ਲੈਣੀ ਹੈ, ਬੱਚੀ ਲੈਣੀ ਹੈ ਤਾਂ ਸੈੱਟ ਹੀ ਮਿਲ ਜੂਗਾ, ਤੇ ਜਿਹੜੀ ਸੰਜਾਬ ਵਛੇਰੀ ਹੈ ਇਹਦੇ ਵਾਲੀ ਉਹ ਅਲੱਗ ਤੋਂ ਮਿਲ ਜੂ, ਹਨਾ ਜੀ?
ਹਾਂਜੀ,
ਉਹ ਅਲੱਗ ਤੁਸੀਂ ਗੱਲ ਕਰ ਸਕਦੇ ਆ। ਅੱਛਾ ਬਈ, ਹੁਣ ਅਗਲੀ ਕਿਹੜੀ ਵਿਖਾਉਣੀ ਹੈ ਜੀ?
ਅਗਲੀ ਆ ਗਈ ਜੀ ਘੋੜੀ, ਇੱਕ ਤੇ ਇਹਦੇ ਵਛੇਰੀ ਆ ਗਈ ਘੋੜੀ ਦੇ ਪਿੱਛੇ ਤੋਂ ਸਰਖਾ ਵਾਲੇ।
ਪਹਿਲਾਂ ਤੇ ਆਪਾਂ ਉਹ ਵਿਖਾਈਏ ਬਾਈ, ਮੇਰੀ ਫੇਵਰੇਟ ਜਿਹੜੀ ਚੰਬੀ ਆ, ਉਹ ਵੀ ਬੜੀ ਪਸੰਦ ਆਈ ਬਾਈ।
ਹਾਂਜੀ, ਉਹ ਲੈ ਲਓ ਵਛੇਰੀ। ਹਾਂਜੀ
ਚੰਬੀ ਵਛੇਰੀ ਆ ਬਾਈ ਕੋਲੇ ਸੱਜਣੋ, ਆ ਜਿਹੜੀ ਹੁਣ ਚੱਲ ਪਈ ਸਕਰੀਨ ਤੇ, ਸਿਰਾ ਹੀ ਆ, ਬੰਬ ਹੀ ਆ। ਤੇ ਬਾਈ ਨਾਲ ਮੈਂ ਅੱਗੇ ਗੱਲ ਕਰਦਾ ਸੀ ਮਨਿੰਦਰ ਨਾਲ, ਮੈਂ ਕਿਹਾ ਮਨਿੰਦਰ ਬਾਈ ਵੀ ਇਹੋ ਜਿਹੀਆਂ ਵਛੇਰੀਆਂ ਚੰਬੀਆਂ ਲੈਣ ਨੂੰ ਲੋਕ ਤਰਸਦੇ ਆ, ਤੁਹਾਨੂੰ ਕਿੱਦਾਂ ਨਗੀਨਾ ਲੱਭਾ ਬਾਈ ਇਹ?
ਹਾਂਜੀ, ਸਹੀ ਹੈ। ਇਹ ਅਸੀਂ ਨਾ ਜੀ ਇੱਥੋਂ ਘੋੜੀ ਲੈਣ ਗਏ ਸੀਗੇ, ਆਪਣਾ ਮੁਕਤਸਰ ਕੋਲ ਪਿੰਡ ਆ ਜੀ ਭੁੱਲਰ, ਜਿੱਥੇ ਪਾਰਸ ਘੋੜਾ, ਤੇ ਉੱਥੋਂ ਅਸੀਂ ਪਿੰਡ ਚੋਂ ਹੀ ਘੋੜੀ ਲਈ ਸੀ।
ਜੀ
ਉੱਥੇ ਗੁਰਵਿੰਦਰ ਵੀਰ ਹੈ ਉੱਧਰ, ਜਿੱਥੇ ਪਾਰਸ ਘੋੜਾ ਨੁਕਰਾ, ਉਹਨਾਂ ਦੇ ਨਾਲ ਹੀ ਘਰ ਆ, ਉਹਨਾਂ ਦੇ ਘਰਾਂ ਚੋਂ ਹੀ ਆ ਵੀਰਾ ਗੁਰਵਿੰਦਰ।
ਜੀ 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 ਜੀ।
ਉਹਨਾਂ ਨੇ ਆਪਾਂ ਨੂੰ ਘੋੜੀ ਦਵਾਈ ਸੀ ਉੱਥੋਂ ਪਿੰਡ ਚੋਂ ਹੀ।
ਅੱਛਾ
ਅਸੀਂ ਲੈਣ ਤਾਂ ਉਹ ਘੋੜੀ ਗਏ ਸੀ, ਤੇ ਜਦੋਂ ਗੁਰਵਿੰਦਰ ਵੀਰ ਦੇ ਘਰੇ ਗਏ ਤੇ ਮੈਂ ਵਛੇਰੀ ਦੇਖੀ ਤੇ ਮੈਨੂੰ ਬੜੀ ਸੋਹਣੀ ਲੱਗੀ।
ਅੱਛਾ, ਪਸੰਦ ਇਹ ਆ ਗਈ।
ਉੱਦਾਂ ਮੈਂ ਚੰਬੀ ਬਹੁਤ ਘੱਟ ਲੈਣਾ, ਤੇ ਪਰ ਮੈਂ ਤੋਂ ਰਿਹਾ ਨਹੀਂ ਗਿਆ, ਮੈਂ ਪੁੱਛ ਲਿਆ, ਮੈਂ ਕਿਹਾ ਵੀ ਇਹ ਵਛੇਰੀ।
ਹਾਂ ਜੀ, ਹੈ ਹੀ ਬਹੁਤ ਸੋਹਣੀ ਬਾਈ।
ਹਾਂਜੀ, ਇਹ 7.5 ਮਹੀਨੇ ਦੀ ਹੋ ਗਈ ਜੀ।
ਕਿੰਨੇ ਚਿਰ ਦੀ ਹੈ ਬਾਈ ਇਹ, ਤੇ ਕਿਹੜੇ ਘੋੜੇ ਦੀ ਇਹ?
ਇਹ ਪਾਰਸ ਸੂਰੇ ਵਾਲੇ ਵਾਲੇ ਦੀ ਹੈ ਜੀ।
ਅੱਛਾ, ਸੂਰੇ ਵਾਲੇ ਵਾਲੇ ਪਾਰਸ ਦੀ ਆ ਜੀ।
ਹਾਂਜੀ ਹਾਂਜੀ ਹਾਂਜੀ,
ਅੱਛਾ, ਕਿੰਨੀ ਉਮਰ ਦੱਸੀ ਇਹਦੀ?
ਇਹਦੀ 7.5 ਮਹੀਨੇ।
7.5 ਮਹੀਨੇ।
ਹਾਂਜੀ,
ਤੇ ਇਹਦਾ ਕੋਈ ਵਿਚਾਰ ਵਿਚੂਰ ਬਣਦਾ ਕਿ ਬਰੀਡਿੰਗ ਲਈ ਰੱਖਣੀ ਹੈ
ਨਹੀਂ ਕਰ ਲਾਂਗੇ ਜੀ ਇਹਦਾ ਤਾਂ।
ਜੇ ਚੰਗੀ ਗੱਲ ਲੱਗੇ?
ਹਾਂਜੀ ਹਾਂਜੀ ਹਾਂਜੀ,
ਪਰ ਵਛੇਰੀ ਇਹ ਵੀ ਨਹੀਂ ਛੱਡਣ ਵਾਲੀ ਸੱਜਣੋ, ਬਹੁਤ ਹੀ ਲਾਜਵਾਬ ਵਛੇਰੀ ਹੈ, ਚੰਗੀ ਵਛੇਰੀ ਹੈ, ਤੁਹਾਡੇ ਸਾਹਮਣੇ ਹੈ, ਬਿਊਟੀ ਬੜੀ ਹੈ। ਤੁਹਾਨੂੰ ਇਹਦੇ 'ਚ ਕਿਹੜੀ ਬਰੀਕੀ ਲੱਗੀ? ਮੈਨੂੰ ਤਾਂ ਕੰਨ ਕਨੌਤੀ ਤੇ ਇਹਦੀ ਬੇਲ ਪੁੱਠਾ ਬਹੁਤ ਸੋਹਣਾ ਲੱਗਾ
ਬਹੁਤ ਸੋਹਣਾ ਜੀ ਸਾਰਾ ਕੁਝ, ਇਹਦੀ ਧੌਣ ਦੀ ਕੁਆਲਿਟੀ ਬਹੁਤ ਚੰਗੀ ਆ।
ਗਰਦਨ ਬਹੁਤ ਆ।
ਹਾਂਜੀ, ਬਾਕੀ ਕੰਨ ਇਹਦੇ ਆਪਾਂ ਕਹਿ ਲਈਏ ਵੀ ਮਾਰਵਾੜੀ ਵਾਲੀ ਕੰਨ ਲੱਗਿਆ ਜੀ।
ਹਾਂ, ਤੇ ਮਾਂ ਕਿਹੜੀ ਦੱਸੀ ਬਾਈ, ਕਿਹੜੇ ਖਾਨਦਾਨ ਦੀ ਇਹਦੀ?
ਇਹਦੀ ਮਾਂ ਮੈਨੂੰ ਪਤਾ ਨਹੀਂ, ਉਹਨਾਂ ਨੇ ਮੈਨੂੰ ਦੱਸਿਆ ਤਾਂ ਸੀਗਾ ਉਹ, ਪਰ ਮੈਨੂੰ ਜਿਵੇਂ ਆਪਾਂ ਕਿਸੇ ਚੀਜ਼ 'ਚ ਖੋ ਨਹੀਂ ਜਾਂਦੇ, ਮੈਂ ਇਹਦੇ 'ਚ ਹੀ ਬਸ ਉਲਝਿਆ ਰਿਹਾ, ਇਹਨੂੰ ਦੇਖੀ ਗਿਆ, ਉਹ ਮੈਨੂੰ ਦੱਸੀ ਗਈ ਇਹਦੀ ਆਹ ਲਾਈਨ ਆ, ਉਹ ਲਾਈਨ ਆ, ਤੇ ਉਹ ਮੇਰੇ ਯਾਦ ਨਹੀਂ, ਆਪਾਂ ਪੁੱਛ ਲਾਂਗੇ।
ਜੀ ਜੀ, ਪਰ ਹੈ ਚੰਗੀ ਬਾਈ ਦੋਵੇਂ ਪਾਸਿਓਂ, ਤੇ ਬੱਚੇ ਵੀ ਬੜੇ ਚੰਗੇ ਜੰਮੂ ਅੱਗੇ ਨੂੰ ਕਰੇ।
ਚੰਗੀ ਹੈ ਜੀ, ਬਹੁਤ ਚੰਗੀ। ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਬਾਈ ਇਹਦੇ ਬਾਬਤ ਵੀ ਜੇ ਚੰਗੀ ਲੱਗੇ ਤਾਂ ਗੱਲ ਕਰ ਲਿਓ ਭਾਈ। ਵਛੇਰੀ ਇਹ ਵੀ ਚੰਗੀ ਹੈ, ਖੜਨੀ ਕਰਨੀ ਬਾਈ, ਭਾਵੇਂ ਸ਼ੋਅ 'ਚ ਖਿਲਾਰ ਦੇ, ਜੇ ਰੰਗ ਚੱਲਦਾ ਹੋਵੇ ਨਾ ਬਾਈ ਤੇ ਸ਼ੋਅ 'ਚ ਵੀ ਵਿਨਰ ਬਣੇ, ਇੰਨੀ ਬਰੀਕੀਆਂ ਦੇ ਵਿੱਚ ਵਛੇਰੀ ਹੈ।
ਬਹੁਤ ਵਧੀਆ। ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ।
ਬਾਕੀ ਬਾਈ ਹੁਣ ਅਗਲੀ ਦੀ ਗੱਲ ਕਰੀਏ ਘੋੜੀ ਦੀ, ਅਗਲੀ ਕਿਹੜੀ ਵਿਖਾਉਣੀ?
ਅੱਗੇ ਆ ਗਈ ਜੀ ਆਪਣੇ ਕੋਲੇ ਉਹ ਘੋੜੀ ਸ਼ਾਨਦਾਰ ਵਾਲੀ।
ਸ਼ਾਨਦਾਰ ਵਾਲੀ। ਕੀ ਨਾਮ ਉਹਦਾ ਭਲਾ ਜੀ?
ਹਾਂਜੀ, ਉਹ ਘੋੜੀ ਦਾ ਨਾਮ ਆ ਜੀ ਐਲੀ।
ਐਲੀ।
ਹਾਂਜੀ, ਉਹ ਆਪਾਂ ਲੀਲਾ ਪਿੰਡ ਤੋਂ ਲਈ ਆ, ਵੀਰਾ ਹਰਮਨ ਆ ਉੱਥੇ, ਉਹਨਾਂ ਤੋਂ ਲਈ ਆ।
ਜੀ ਜੀ, ਓਕੇ। ਤੇ ਮਾਂ ਵਾਲਾ ਖਾਨਦਾਨ ਕਿਹੜਾ ਜੀ?
ਤੇ ਉਹ ਉਹਨਾਂ ਨੂੰ ਪਤਾ ਜੀ ਸਾਰਾ, ਮੈਂ ਪੂਰੀ ਡਿਟੇਲ ਤਾਂ ਨਹੀਂ ਉਹਦੀ ਲਈ ਹਲੇ, ਤੇ ਬਸ ਇੰਨਾ ਹੀ ਪਤਾ ਵੀ ਆਪ ਡਾਇਰੈਕਟ ਸ਼ਾਨਦਾਰ ਦੀ ਆ ਉਹ।
ਜੀ ਜੀ। ਕਿੰਨੀ ਉਮਰ ਹੋ ਗਈ ਉਹਦੀ
ਉਹਦੀ ਹੋਣੀ ਜੀ ਤਕਰੀਬਨ 9 ਸਾਲ ਦੇ ਕਰੀਬ।
ਤੇ ਹਾਈਟ?
ਹਾਈਟ ਉਹਦੀ 63.5 ਆ ਜੀ।
ਇਹ ਵੀ ਦੇ ਦੋਗੇ ਜੇ ਕੋਈ ਭਰਾ ਨੂੰ ਪਸੰਦ ਆਉਂਦੀ ਹੈ?
ਹਾਂਜੀ, ਕੋਈ ਨਹੀਂ, ਸੋਚ ਲਾਂਗੇ ਇਹਦੇ ਬਾਰੇ ਵੀ।
ਲੰਬਾਈ ਲੰਬੀ ਲੰਮੀ ਲੰਜੀ ਇਹ ਵੀ ਬਹੁਤ ਆ।
ਬਹੁਤ ਸੋਹਣੀ ਹੈ ਜੀ, ਬਹੁਤ ਜ਼ਿਆਦਾ।
ਉਹ ਉਮਰ ਕਿੰਨੀ?
ਇਹ ਹੁਣ ਪਿੱਛੋਂ ਬੱਚਾ ਛੱਡ ਕੇ ਆਈ, ਇਹਦੇ ਪਿੱਛੇ ਸਪਤਾਸ਼ ਦਾ ਬੱਚਾ ਸੀਗਾ, ਤੇ ਉਹ ਉਹਨਾਂ ਨੇ ਸੇਲ ਕਰਤਾ ਸੀ, ਤੇ ਉਹਦੇ ਕਰਕੇ ਥੱਲੇ ਘੋੜੀ ਥੋੜ੍ਹੀ ਜਿਹੀ ਲਿੱਸੀ ਆ, ਪਰ ਉੱਦਾਂ ਚੰਗੀ ਬਹੁਤ ਆ, ਬਹੁਤ ਜ਼ਿਆਦਾ ਚੰਗੀ ਘੋੜੀ ਆ।
ਸੌਰੀ। ਅੱਛਾ, ਹਾਂ ਜੀ, ਬਹੁਤ ਚੰਗੀ ਹੈ ਜੀ ਜੀ। ਤੇ ਇਹ ਸੌਰੀ ਟੂ ਸੇ, ਮੈਂ ਇਹਦੀ ਉਮਰ ਭੁੱਲ ਗਿਆ ਜੀ।
ਇਹਦੀ 9 ਸਾਲ ਦੀ।
9 ਸਾਲ।
ਹਾਂਜੀ।
ਤੁਹਾਡੇ ਕੋਲ ਕਿੰਨੇ ਟਾਈਮ ਦੀ ਆ ਗਈ ਜੀ?
ਇਹ ਆਪਾਂ ਨੇ ਹੁਣੀ ਲਈ ਹੈ ਜੀ, ਤਕਰੀਬਨ ਤੁਸੀਂ ਲਾ ਲਓ ਇਹਨੂੰ ਹਫ਼ਤਾ ਕੁ ਹੋਇਆ ਬਾਏ ਕਰੀ ਨੂੰ।
ਓਕੇ ਓਕੇ, ਤੇ ਹੁਣ ਗਾਂਹ ਮੇਟ ਕਰਾਤੀ ਕਿਸੇ ਘੋੜੇ ਤੋਂ ਕਿੱਦਾਂ?
ਹਾਂਜੀ ਹਾਂ। ਨਹੀਂ, ਇਹ ਸੁਰਖਾਬ ਤੋਂ ਮੇਟ ਕਰਵਾਈ ਸੀ ਉਹਨਾਂ ਨੇ, ਉਹ ਹਲੇ ਖਾਲੀ ਆ ਤੇ ਉਹ ਦੁਬਾਰਾ ਜੰਪ ਦੇ ਦੇਣਗੇ।
ਜੀ ਜੀ।
ਬਾਕੀ ਅੱਗੇ ਚੁਆਇਸ ਹੁੰਦੀ ਹੈ ਜੀ ਅਗਲੇ ਦੀ ਆਪਣੀ, ਜੇ ਕਿਸੇ ਨੇ ਆਪਦੇ ਕਿਸੇ ਪਸੰਦੀਦਾ ਘੋੜੇ ਤੋਂ ਮੇਟ ਕਰਵਾਉਣੀ ਹੈ ਤਾਂ ਉੱਦਾਂ ਹੋ ਜਾਂਦਾ।
ਅੰਦਰ ਦੀ ਸਾਫ਼ ਹੈ, ਕਲੀਅਰ ਹੈ, ਉਹ ਗਰੰਟੀ ਹੈ ਨਾ ਜੀ।
ਹਾਂਜੀ, ਉਹ ਫੁੱਲ ਗਾਰੰਟੀ ਆ ਆਪਣੀ। ਹਾਂਜੀ ਹਾਂਜੀ,
ਅੱਛਾ, ਹੋਰ ਕੋਈ ਰਹਿ ਗਈ ਕਿ ਹੋ ਗਏ ਆਪਣੇ ਨਗੀਨੇ ਸਾਰੇ?
ਹੋ ਗਏ ਜੀ।
ਤੇ
ਬਾਕੀ ਹੋਰ ਜਾਨਵਰ ਹੈਗੇ, ਉਹ ਜਾਣੀ ਦੀ ਆਪਾਂ ਸ਼ੋਅ ਨਹੀਂ ਕਰੇ, ਜਾਨਵਰ ਹੋਰ ਵੀ ਕਈ ਨੇ ਜੀ।
ਜੀ ਤੁਸੀਂ ਨਾ ਯਾਰ ਆਪਾਂ ਬਾਈ ਪਹਿਲਾਂ ਫਾਰਮ ਦੀ ਲੋਕੇਸ਼ਨ ਦੱਸੀਏ ਵੀ ਪੂਰਾ ਪਿੰਡ, ਜ਼ਿਲ੍ਹਾ, ਲੱਲਾ ਭੱਬਾ ਸਾਰਾ ਦੱਸ ਦਈਏ ਕਿੱਥੇ ਫਾਰਮ ਪੈਂਦਾ
ਹਾਂਜੀ, ਇਹ ਪਿੰਡ ਹੈ ਜੀ ਆਪਣਾ ਮਾਨਾ ਪਿੰਡ ਹੈ, ਇਹਨੂੰ ਤਹਿਸੀਲ ਧੂਰੀ ਲੱਗ ਜਾਂਦੀ ਹੈ, CM city ਵੀ ਕਹਿ ਦਿੰਦੇ ਆ।
ਜੀ। ਜੀ
ਤੇ ਭਗਵੰਤ ਮਾਨ ਜੀ ਇੱਥੇ ਜਿੱਤੇ ਆ ਹੁਣ ਆਪਣੇ ਧੂਰੀ ਤੋਂ।
ਜੀ ਜੀ
ਤੇ ਜ਼ਿਲ੍ਹਾ ਸੰਗਰੂਰ ਆ ਜਾਂਦਾ ਜੀ, ਤੇ ਆਪਣਾ ਰੋਡ ਆ ਜਾਂਦਾ ਜੀ ਧੂਰੀ ਤੋਂ ਬਾਗੜੀਆਂ ਰੋਡ ਤੇ ਪਿੰਡ ਆ ਜੀ ਮਾਨਾ। ਹਾਂਜੀ,
ਜੀ। ਤੇ ਹੁਣ ਸੱਜਣੋ ਫੇਰ ਦੁਬਾਰਾ ਸ਼ਾਨਦਾਰ ਲੁੱਕ, ਧਾਕੜ ਸਰੀਰ ਤੇ ਬਿਊਟੀ ਤੇ ਬਰੀਕੀਆਂ ਦਾ ਮਾਲਕ ਘੋੜਾ ਇੰਦਰ ਤੁਹਾਨੂੰ ਵਿਖਾਇਆ। ਕਿਵੇਂ ਲੱਗਿਆ ਇਹਦੇ ਬਾਬਤ ਸਾਨੂੰ ਜ਼ਰੂਰ ਦੱਸ ਦਿਓ ਭਾਈ। ਤੇ ਇਹਦੇ ਬਾਰੇ ਤੇ ਜਿੰਨੀ ਮੈਂ ਬਾਈ ਨੂੰ ਕਹਿ ਰਿਹਾ ਸੀਗਾ, ਅੱਜ ਦੋ ਸ਼ੂਟ ਅਸੀਂ ਇੱਕੇ ਦਿਨ ਹੀ ਕਰੇ ਆ ਤੇ ਸਵੇਰ ਦੇ ਥੱਕੇ ਹੋਏ ਸੀ ਬਾਈ।
ਠੀਕ ਹੈ ਜੀ,
ਸਾਨੂੰ 4 ਦਿਨ ਹੋ ਗਏ ਲਗਾਤਾਰ ਸ਼ੂਟਾਂ ਤੇ, ਤੇ ਸਾਡੀ ਗੱਡੀ ਡਿੱਗੀ ਦੀ ਚ ਨਾ, ਗੱਡੀ ਦੀ ਡਿੱਗੀ 'ਚ ਹੀ ਮੰਨ ਲਓ ਚੱਪਲਾਂ ਤੱਕ ਵਿੱਚ ਹੀ ਪਿਆ ਲੀੜਾ ਕੱਪੜਾ, ਤੇ ਘਰੇ ਜਾਣ ਦਾ ਸਮਾਂ ਹੀ ਨਹੀਂ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ
ਤੁਸੀਂ ਸੱਚ ਮੰਨੋ, ਜਦੋਂ ਘੋੜਾ ਫਿਲਮਾਉਣੇ ਮੈਂ ਬਾਈ ਨੂੰ ਹੱਸਦਾ ਸੀਗਾ, ਮੈਂ ਕਿਹਾ ਬਾਈ 4 ਦਿਨਾਂ ਦੀ ਸਾਡੀ ਥਕਾਵਟ ਲਹਿ ਗਈ।
ਹਾਂਜੀ ਹਾਂਜੀ, ਸਹੀ, ਠੀਕ ਹੈ ਜੀ।
ਬਹੁਤ ਖੂਬਸੂਰਤ ਪ੍ਰਮਾਤਮਾ ਨੇ ਇਹਨੂੰ ਬਖਸ਼ਿਆ ਜੁੱਸਾ।
ਹਾਂਜੀ,
ਤੇ ਬਾਕੀ ਇਹ ਹੈ ਵੀ ਆ ਕਿੰਨੀਆਂ ਕੁ ਘੋੜੀਆਂ ਸੱਚ ਮੇਟ ਹੋ ਗਈਆਂ ਇਹਦੀਆਂ ਜੀ?
ਇਹਦੇ ਤੋਂ ਆਪਾਂ 8 ਕੁ ਘੋੜੀਆਂ ਮੇਟ ਕਰਾਈਆਂ ਨੇ ਹਲੇ।
ਹੁਣ ਹੀ ਛੱਡਣਾ ਸ਼ੁਰੂ ਕਰਿਆ
ਹਾਂਜੀ, ਕਿਉਂ ਹਲੇ ਨਵੀਂ ਉਮਰ ਦੀ ਆ, ਹਲੇ ਹੁਣੇ ਦੋ ਦੰਦ ਹਲੇ ਹੁਣ ਹੋਣ ਲੱਗਿਆ, ਤੇ ਉਹਦੇ ਕਰਕੇ ਆਪਾਂ ਪਹਿਲਾਂ ਤਾਂ ਸਟਾਰਟਿੰਗ ਨਹੀਂ ਕਰੀ, ਪਰ ਹੁਣ ਆਪਾਂ ਕਰ ਦਾਂਗੇ ਸਟਾਰਟਿੰਗ ਇਹਦੀ।
ਜੀ? ਜੀ ਜੀ,
ਤੇ ਕਿਉਂ ਹੁਣ ਇਹਦਾ ਸਰੀਰ ਵੀ ਬਹੁਤ ਸੋਹਣਾ ਪਹਿਲਾਂ ਨਾਲੋਂ ਖੁੱਲ ਗਿਆ, ਪਹਿਲਾਂ ਤਾਂ ਬੱਚਿਆਂ 'ਚ ਸੀਗਾ, ਹੁਣ ਤਾਂ ਘੋੜਿਆਂ ਵਾਲੀ ਦਿੱਖ ਦੇਣ ਲੱਗ ਗਿਆ।
ਬਹੁਤ ਸੋਹਣਾ। ਹਾਂ ਜੀ ਜੀ। ਬਾਕੀ ਹਜੇ ਹੋਰ ਵੀ ਖੁੱਲੂਗਾ ਬਾਈ,
ਹਾਂਜੀ ਹਾਂ, ਹਲੇ ਤਾਂ ਤਕਰੀਬਨ ਜੀ ਘੋੜਾ ਤਾਂ ਇਹਨੇ 5.5 ਤੇ 6 ਸਾਲ ਦਾ ਜਾ ਕੇ ਬਣਨਾ।
ਹਜੇ ਤਾਂ 34-35 ਮਹੀਨੇ ਦਾ ਬਾਈ ਉਮਰ ਵੀ ਕੁਛ ਨਹੀਂ ਹੁੰਦੀ, ਅਜੇ ਤਾਂ ਉਹ ਬੱਚਿਆਂ 'ਚ ਹੀ ਗਿਣਦੇ ਆਪਾਂ ਅਜੇ ਵੀ, ਪਰ ਘੋੜਾ ਮੈਚੋਰਿਟੀ ਦਿਖਾਉਂਦਾ।
ਹਾਂਜੀ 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 ਹਾਂਜੀ, ਸਹੀ ਹੈ ਜੀ ਗੱਲ।
ਤੇ ਤੁਸੀਂ ਇਹ ਸੋਚੋ ਵੀ ਜਦੋਂ ਇਹੀ ਘੋੜਾ 5.5 6 ਸਾਲ ਦਾ ਹੋਊਗਾ ਤੇ ਉਦੋਂ ਕੀ ਦਿੱਖ ਦਿਖਾਊਗਾ ਬਾਈ।
ਹਾਂਜੀ ਹਾਂ ਹਾਂ, ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਉਹ ਚੀਜ਼ ਸੋਚ ਕੇ ਮੇਰੇ ਵਰਗਾ ਬੰਦਾ ਜਿਹੜਾ ਇਸ਼ਕ ਰੱਖਦਾ ਨਾ ਘੋੜਿਆਂ ਨਾਲ, ਉਹ ਸਵਾਦ ਲੈਣ ਲੱਗ ਗਿਆ ਹੁਣ ਵੀ ਯਾਰ ਕੀ ਬਿਊਟੀ ਹੋਊਗੀ ਉਸ ਟਾਈਮ ਤੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਸੋ ਪ੍ਰਮਾਤਮਾ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਇਹ ਘੋੜੇ ਇੰਦਰ ਨੂੰ ਵੱਡੀਆਂ ਵੱਡੀਆਂ ਉਮਰਾਂ ਦੇਵੇ, ਬਾਈ ਜੀ ਹੁਣਾਂ ਦੇ ਪਰਿਵਾਰ ਤੇ ਬਾਈ ਅਮਰਿੰਦਰ ਦੇ ਇਹਨਾਂ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਇਹ ਸੇਵਾ ਸੰਭਾਲ ਇਹਨਾਂ ਨਗੀਨਿਆਂ ਦੀ ਕਰਦੀ ਰਹਿਣ। ਤੇ ਵੀਡੀਓ ਕਿਵੇਂ ਲੱਗੀ, ਨਗੀਨੇ ਕਿਵੇਂ ਲੱਗੇ, ਵੀਡੀਓ ਕਮੈਂਟਾਂ 'ਚ ਦੱਸ ਦਿਓ। ਚੰਗੀ ਲੱਗੀ ਹੈ ਤੇ ਤਨੋਂ ਮਨੋਂ ਤੁਹਾਨੂੰ ਕਸਮ ਹੈ, ਜਿਹੜੇ ਵੀ ਬੰਦਾ ਜਿਹੜੇ ਵੀ ਰੱਬ ਨੂੰ ਮੰਨਦਾ, ਜੇ ਚੰਗੀ ਲੱਗੀ ਹੈ ਤੇ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ। ਤੇ ਬਾਈ ਬਾਕੀ ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਅਮਰਿੰਦਰ ਬਾਈ?
ਉਹ ਮੈਸੇਜ ਤਾਂ ਇਹੀ ਹੈ ਜੀ ਵੀ ਆਪਾਂ ਮੇਰਾ ਤਾਂ ਇਹ ਮੰਨਣਾ ਵੀ ਜੇ ਆਪਾਂ ਇਹਨਾਂ ਦੀ ਸੇਵਾ ਕਰਦੇ ਆ ਨਾ ਜੀ, ਆਪਾਂ ਤਾਂ ਜਾਣੀ ਦੀ ਇਹਨਾਂ ਨੂੰ ਕੋਈ ਖਰੀਦਣ ਵਾਲੇ ਹੈ ਨਹੀਂ, ਤੇ ਇਹ ਪਰਮਾਤਮਾ ਹੀ ਭੇਜਦਾ।
ਹੂੰ ਜੀ।
ਆਪਾਂ ਜਿੰਨੀ ਇਹਨਾਂ ਦੀ ਸੇਵਾ ਕਰਾਂਗੇ, ਇਹਨਾਂ ਨੇ ਉਹ ਓਨਾ ਆਪਾਂ ਨੂੰ ਮੋੜ ਕੇ ਦੇਣਾ।
ਬਿਲਕੁਲ।
ਜਿੰਨੀ ਆਪਾਂ ਇਹਨਾਂ ਦੀ ਸੇਵਾ ਕਰ ਲਾਂਗੇ ਉਨੀ ਥੋੜੀ ਆ। ਤੇ ਆਪਾਂ ਨਹੀਂ ਕਹਿ ਸਕਦੇ ਵੀ ਮੈਂ ਆਹ ਘੋੜੇ ਦਾ ਨਾਮ ਬਣਾਇਆ, ਇਹ ਆਪਣਾ ਨਾਮ ਬਣਾ ਦਿੰਦੇ।
ਬਿਲਕੁਲ ਬਿਲਕੁਲ। ਕੋਈ ਸ਼ੱਕ ਨਹੀਂ ਜੀ।
ਹਾਂਜੀ ਹਾਂ,
ਲੈ ਵੀ ਸੱਜਣੋ, ਫਿਰ ਤੋਂ ਕਹਿਣਾ ਵੀ ਸ਼ੇਅਰ ਦੱਬ ਕੇ ਮਾਰ ਦਿਓ। ਕਿਵੇਂ ਲੱਗੀ ਸਾਨੂੰ ਕਮੈਂਟਾਂ 'ਚ ਆਪਣੇ ਮਨ ਦੇ ਵਲਵਲੇ ਦੱਸ ਦਿਓ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਹੁਣ ਟਾਪੋ ਟਾਪ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਸਾਨੂੰ ਪਿਆਰ ਦਿੰਦੇ ਰਹੋ ਵੀਡੀਓ ਸ਼ੇਅਰ ਕਰਕੇ ਤੇ ਸੋਹਣੇ ਸੋਹਣੇ ਕਮੈਂਟ ਕਰਕੇ। ਅਸੀਂ ਤੁਹਾਡੀ ਕਚਹਿਰੀ 'ਚ ਇਦਾਂ ਦੇ ਨਿੱਤ ਨਵੇਂ ਨਗੀਨੇ ਲਿਆ ਲਿਆ ਕੇ ਖੜੇ ਕਰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਅਮਰਿੰਦਰ, ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ ਵੀਰੇ, ਸਵਾਦ ਆ ਗਿਆ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਵੀਰੇ ਜੀ ਤੁਹਾਡਾ ਵੀ ਬਹੁਤ ਬਹੁਤ। ਠੀਕ ਹੈ ਜੀ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਜਿਉਂਦੇ ਰਹੋ, ਧੰਨਵਾਦ।